ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ ਜੀ, ਸਾਰੇ ਜਣੇ ਠੀਕ ਠਾਕ ਹੈ ਜੀ? ਤੇ ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਪਰਮਾਤਮਾ ਤੁਹਾਨੂੰ ਖੁਸ਼ ਰੱਖੇ ਜੀ, ਹੱਸਦੇ ਵੱਸਦੇ ਰੱਖੇ ਤੇ ਚੜ੍ਹਦੀਆਂ ਕਲਾ ਦੇ ਵਿੱਚ ਰੱਖੇ ਜੀ। ਲੋ ਜੀ, ਲੱਗੇ ਅੱਜ ਦਾ ਬਲੌਗ ਸ਼ੁਰੂ ਕਰਨ। ਸਭ ਤੋਂ ਪਹਿਲਾਂ ਤਾਂ ਜਿੰਨੇ ਵੀ ਆਪਣੇ ਬਲੌਗ ਦੇ ਨਾਲ ਜੁੜੇ ਵੇ ਇੱਧਰ ਜਾਂ ਬਾਹਰ ਦੇਸਾਂ ਵਿਦੇਸਾਂ ਤੋਂ ਜੀ, ਸਾਰਿਆਂ ਦਾ ਦਿਲੋਂ ਧੰਨਵਾਦ ਹੈ ਜੀ। ਤੇ ਲੋ ਜੀ, ਲੱਗੇ ਅੱਜ ਦਾ ਬਲੌਗ ਸ਼ੁਰੂ ਕਰਨ। ਜੇ ਹੁਣ ਬਲੌਗ ਵਧੀਆ ਲੱਗਿਆ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ। ਬਾਕੀ ਸਾਨੂੰ ਜਿੰਨੇ ਵੀ ਆਪਣੇ ਸਬਸਕ੍ਰਾਈਬਰ, YouTube family ਸਾਡੇ ਨਾਲ ਜੁੜੀ ਵੀ ਹੈ, ਸਾਨੂੰ ਤੁਹਾਡੇ ਤੇ ਪੂਰਾ ਵਿਸ਼ਵਾਸ ਹੈ ਕਿ ਤੁਸੀਂ ਆਪਣੇ ਬਲੌਗ ਨੂੰ ਸਕਿਪ ਨਹੀਂ ਕਰਦੇ, ਫੁੱਲ ਵਾਚ ਕਰਦੇ ਤੇ ਲਾਈਕ, ਸ਼ੇਅਰ, ਕਮੈਂਟ ਵੀ ਕਰਦੇ। ਤੇ ਚਲੋ ਕੋਈ ਨਹੀਂ, ਜਿਹੜੇ ਆਪਣੇ ਗੱਲ ਨਵੇਂ ਜੁੜ ਰਹੇ ਜਾਂ ਅੱਜ ਕੋਈ ਨਵਾਂ ਬਲੌਗ ਦੇਖ ਰਿਹਾ ਆਪਣਾ you family the member, ਤਾਂ ਉਹਨਾਂ ਨੂੰ ਅਸੀਂ ਰਿਕਵੈਸਟ ਤਾਂ ਰੋਜ਼ ਕਰਨੀ ਓ ਕਰਨੀ ਹੈ ਕਿ ਨਹੀਂ ਮਨਜੀਤ, ਕਿ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਆ ਕਰੋ, ਜਿਹਦੇ ਨਾਲ ਕਿਆ ਹੁੰਦਾ ਜੀ, ਅਸੀਂ ਮੋਟੀਵੇਸ਼ਨ ਹੋ ਜਾਂਦੇ, ਸਾਨੂੰ ਵੀ ਥੋੜ੍ਹਾ ਕੁ ਹੋ ਜਾਂਦਾ ਵੀ ਹਾਂਜੀ ਹਾਂ, ਸਾਨੂੰ ਸਾਡੀ YouTube family ਚਾਹਣੇ ਵਾਲੇ ਸਾਡੇ ਮੈਂਬਰ ਬਹੁਤ ਲਾਈਕ ਕਰਦੇ ਹੈ ਕਿ ਨਹੀਂ। ਲਓ ਜੀ, ਅੱਜ ਐਤਵਾਰ ਹੈ ਜੀ, Morning ਟਾਈਮ ਵੱਜ ਗਏ ਸਾਢੇ ਅੱਠ ਤੇ ਮਨਜੀਤ ਲੱਗੀ ਵੀ ਬਣਾਉਣ ਪਰੌਂਠੇ। ਤੇ ਪਹਿਲਾਂ ਤਾਂ ਮਿਲੋ ਜੀ ਮਨਜੀਤ ਨੂੰ। ਹੋਰ ਬਾਈ ਮਨਜੀਤ?
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹਾਂ, ਮਨਜੀਤ ਹੁਣ ਕੰਮ ਲੱਗੀ ਵੀ ਕਰਨ। ਉੱਧਰ ਪਰੌਂਠਾ ਬਣ ਗਿਆ ਤਾਂ ਉੱਧਰ ਆਪਣੇ ਬੱਚੇ ਵੀ ਇਕੱਠੇ ਹੋਏ ਵੇ ਹੈ। ਤੇ ਬਾਅਦ ਦੇ ਵਿੱਚ ਐਂਡ ਦੇ ਵਿੱਚ ਬਲੌਗ ਆਉਣਾ। ਇੱਕ ਤਾਂ ਆਪਾਂ ਨੇ ਸੱਠ ਬੰਨਿਆ ਤਾਂ ਉਹਦਾ ਇਹ ਥੋੜ੍ਹਾ ਕੁ ਦੋ ਕੁ ਮਿੰਟ ਦਾ ਕੱਲ੍ਹ ਲੋਡ 'ਚ ਪਾਇਆ ਤਾ ਜੀ। ਤੇ ਇੱਕ ਅੱਜ ਸਵੇਰੇ ਛੇ ਵਜੇ ਤੋਂ ਪੈ ਰਿਹਾ ਤਾਂ ਮੀਂਹ, ਬਹੁਤ ਤੇਜ਼ ਮੀਂਹ ਆਇਆ ਜੀ, ਉਹਦਾ ਵੀ ਤੁਹਾਨੂੰ ਦਊਂਗਾ ਥੋੜ੍ਹਾ ਥੋੜ੍ਹਾ ਲੁਤਫ ਉਠਾਇਓ ਜੀ ਜ਼ਰੂਰ। ਨਿੱਕੀ ਨਿੱਕੀ ਕਿਣੀ ਦਾ, ਮੋਟੀ ਮੋਟੀ ਕਿਣੀ ਦਾ ਮੀਂਹ ਪੈ ਰਿਹਾ, ਉਹ ਵੀ ਤੁਹਾਨੂੰ ਦਊਂਗੇ। ਤੇ ਬਾਕੀ ਜੀ ਅੱਜ ਐਤਵਾਰ ਹੈ, ਤਰੀਕ ਹੈ ਜੀ ਚਾਰ, ਤੇ ਅੱਜ ਆਪਾਂ ਨੂੰ ਇੱਕ ਦੋ ਕੰਮ ਵੀ ਹੈ। ਬਾਕੀ ਉਹ ਤੋਂ ਬਾਅਦ ਵਾਲਾ ਕੋਈ ਪ੍ਰੋਗਰਾਮ ਬਣੂਗਾ, ਤੁਹਾਨੂੰ ਅਗਲੇ ਬਲੌਗ 'ਚ ਪਤਾ ਲੱਗੂਗਾ ਜੀ। ਤੇ ਬਾਕੀ ਹੁਣ ਨਾਲ ਬਣੇ ਰਹੋ ਜੀ, ਹੁਣ ਤੁਹਾਨੂੰ ਕੁਦਰਤ ਦਾ ਨਜ਼ਾਰਾ ਵੀ ਦਿਖਾਈਏ ਜੀ। ਬਾਹਰ ਆਪਾਂ ਦੇਖ ਕੇ ਆਉਂਦੇ ਮੌਸਮ ਤੇ ਨਾਲੇ ਮਾਰਦੇ ਆ ਝਾਤ ਇੱਕ ਖੇਤਾਂ ਦੀ। ਬਣੇ ਰਹੋ ਜੀ ਹੁਣ ਨਾਲ। ਤਾਂ ਵੇਖੋ Morning ਟਾਈਮ ਕਰੋ ਇੰਜੋਏ ਪਰੌਂਠੇ। ਆਪਣੀ ਲਾਂਡਰ ਵਾਲੀ ਭੈਣ ਜੁੜੀ ਵੀ ਆਪਣੇ ਨਾਲ, ਉੱਦਣ ਕਹਿ ਰਹੀ ਤੀ, ਪਹਿਲਾਂ ਪਾਇਆ ਤਾਂ ਪਰੌਂਠਿਆਂ ਦਾ, ਕਹਿੰਦੀ ਮੇਰਾ ਵੀ ਦਿਲ ਕਰਦਾ। ਮੈਂ ਕਿਹਾ ਸਿਸਟਰ ਆ ਜਾ ਤੇ ਛਕੋ। ਹੋਰ ਬਾਈ ਮਨਜੀਤ?
ਵਧੀਆ।
ਤੇ ਲਓ ਜੀ, ਮਨਜੀਤ ਲੱਗੀ ਆਪਣੀ ਡਿਊਟੀ ਨਿਭਾਉਣ Morning ਟਾਈਮ।
ਤੁਸੀਂ ਵੀ ਸਾਰੇ ਜਣੇ।
ਹਾਂਜੀ ਹਾਂਜੀ ਹਾਂਜੀ, ਕਿਆ ਕਹਿ ਰਹੇ ਤੇ, ਕਿਆ ਕਹਿ ਰਹੇ ਤੇ?
ਮੈਂ ਕਿਹਾ ਸਾਰੇ ਜਣੇ ਇੰਜੋਏ ਕਰੋ।
ਹਾਂਜੀ, ਕਰੋ, ਖਾਓ ਜੀ, ਕਹਿੰਦੇ ਛਕੋ ਜੀ ਪਰੌਂਠੇ, ਕਰੋ ਇੰਜੋਏ। ਤੇ ਉਹ ਵੀ ਬਣ ਗਏ ਗਰਮਾ ਗਰਮ, ਇਹ ਵੀ ਗਰਮਾ ਗਰਮ। ਤੇ ਸਾਡੇ ਬੱਚੇ ਦੋਏ ਇਕੱਠੇ ਹੋਏ ਵੇ ਹਰਮਨ, ਕਿਉਂਕਿ ਤੁਹਾਨੂੰ ਪਤਾ ਹੀ ਹੈ ਵੀ ਆਪਣੇ ਜਿਹੜੇ ਬੱਚੇ ਆ ਨਾ, ਚਾਹੇ ਆਪਣੇ ਚਾਹੇ ਆਪਣੇ ਪਿੰਡ ਚੋਂ ਕੋਈ ਵੀ ਬੱਚਾ ਆਏ ਆਪਣੇ ਘਰੇ ਆ ਗਏ ਜਾਂ ਕਰਨ ਉਹਨੇ ਉੱਧਰ ਗਏ ਵੇ ਗੈਲ ਆ ਗਏ, ਚਾਹੇ ਬਾਹਰ ਖੇਲਦੇ, ਅਸੀਂ ਉਹਨਾਂ ਵਾਸਤੇ ਸਾਰੇ ਨੂੰ ਆਪਣੇ ਬੱਚੇ ਹੀ ਸਮਝਦੇ, ਜਦੀ ਬੁਲਾ ਲੈਂਦੇ ਵੀ ਆਜੋ ਪਾਣੀ ਪੀ ਲਓ, ਜੇ ਟਾਈਮ ਹੈ ਰੋਟੀ ਦਾ ਤਾਂ ਰੋਟੀ ਖਾ ਲਓ। ਹੁਣ Morning ਟਾਈਮ ਹੈ ਤਾਂ ਹਰਮਨ ਆਇਆ ਵਾ, ਉਹਨੂੰ ਕਿਹਾ ਭਾਈ ਮਾੜਾ ਮੋਟਾ ਦਹੀਂ ਕੁਛ ਮੱਖਣੀ ਫੜ ਲਿਆਓ ਭਾਈ, ਪਰੌਂਠੇ ਖਾ ਲਓ ਗਰਮ ਗਰਮ। ਉਹ ਗਏ ਲੈਣ। ਤੇ ਹੁਣ ਤੁਸੀਂ ਜੀ ਨਾਲ ਬਣੇ ਰਹੋ, ਆਪਾਂ ਚੱਲਦੇ ਬਾਹਰ ਨੂੰ, ਤੁਹਾਨੂੰ ਬਾਹਰ ਦਾ ਅੱਜ ਨਜ਼ਾਰਾ ਦਿਖਾਈਏ। ਅੱਜ ਕੁਦਰਤ, ਮੋਰ ਪੈਲ ਪਾ ਰਹੇ ਹੈ ਜੀ, ਮੋਰ ਪੈਲ ਪਾ ਰਿਹਾ ਤਾਂ ਜੀ ਉਹ ਸਾਹਮਣੇ ਵੱਡਾ, ਸ਼ਾਇਦ ਲੰਘ ਗਿਆ ਉਹ ਸਾਹਮਣੇ ਤਾਂ ਜੀ। ਤੇ ਪਹਿਲਾਂ ਤਾਂ ਵੇਖੋ ਤੁਸੀਂ ਮੌਸਮ ਹੈ ਜੀ, ਤੇ ਤੁਹਾਨੂੰ ਮੋਰ ਵੀ ਦੱਸ ਦੇਣਾ ਜੀ ਵੀ ਕਿੱਥੇ ਬੈਠੇ ਹੋ। ਇਹ ਦੇਖੋ ਹੈ, ਅੱਜ ਮੀਂਹ ਪੈ ਲਿਆ ਜੀ ਪੂਰਾ ਐਨ ਗੱਡ ਕੇ। ਸਵੇਰ Morning ਟਾਈਮ ਅੱਗੇ ਦਊਂਗਾ ਜੀ ਦੋ ਕੁ ਮਿੰਟ ਦਾ। ਤੇ ਅੱਜ ਐਤਵਾਰ ਹੈ ਜੀ, ਸਾਰੇ ਪਿੰਡਾਂ 'ਚ ਗੁਰਦੁਆਰਾ ਸਾਹਿਬ 'ਚ ਸੁਖਮਨੀ ਸਾਹਿਬ ਦੇ ਜਾਪ ਚੱਲ ਰਹੇ ਜੀ। ਆਪਣੇ ਪਿੰਡ ਵੀ ਚੱਲ ਰਿਹਾ ਗੁਰਦੁਆਰਾ ਸਾਹਿਬ। ਤੇ ਮੋਰ ਬੈਠ ਗਏ ਜੀ, ਪਹਿਲਾਂ ਤਾਂ ਇੱਥੇ ਪੈਲ ਪਾ ਰਿਹਾ ਤਾ ਜੀ ਉਰੇ ਵੱਡਾ ਮੋਰ, ਇਹ ਹੁਣ ਇਹ ਬੈਠ ਗਏ ਜਾ ਕੇ, ਇਹ ਪੈਪ ਪਰ ਬਹਿ ਜਾਂਦੇ ਜੀ ਜਾ ਕੇ, ਇਹ ਬੈਠ ਗਏ ਜੀ। ਹੈ ਜੀ, ਪਾਠ ਚੱਲ ਰਹੇ ਜੀ, ਸੁਖਮਨੀ ਸਾਹਿਬ ਦੇ ਜਾਪ ਚੱਲ ਰਹੇ। ਤੇ ਸਵੇਰੇ ਸਵੇਰੇ ਮੀਂਹ ਵੀ ਪੈ ਲਿਆ ਤੇ ਖੇਤ ਹਰੇ ਭਰੇ ਵੀ ਹੋ ਰਹੇ। ਹੁਣ ਚਾਰਾ ਬੀਜ ਰਹੇ ਅੱਜ ਕੱਲ੍ਹ, ਮੱਕੀਆਂ ਬੀਜ ਰਹੇ, ਚਰੀਆਂ ਵੀ ਬੀਜ ਦੇਣੀਆਂ ਹੁਣ। ਇਹ ਮੱਕੀ ਪਹਿਲਾਂ ਬੀਜੀ ਵੀ ਅਗੇਤੀ। ਤੇ ਥੋੜ੍ਹੀ ਥੋੜ੍ਹੀ ਹਵਾ ਦਾ ਸਾਹ ਵੀ ਹੈਗਾ ਜੀ। ਮੀਂਹ ਸੋਹਣਾ ਹੋ ਲਿਆ ਜੀ। ਕੁਛ ਹੋਰ ਹੈ ਨਾ ਜੀ, ਆਪਣੇ ਕਣਕਾਂ ਵੱਢ ਹੋਈ ਵੀਆਂ, ਵੱਢ ਵਾਹੇ ਵੇ ਐ, ਸੁੱਕੀ ਧਰਤੀ ਤੀ ਭੁੱਖੀ ਐ ਨਾ, ਤੇ ਮੀਂਹ ਹੋਇਆ ਸੋਹਣਾ। ਜਿਹੜੇ ਵਾਹਿਆ ਵਾ ਖੇਤ ਹੈ ਦੇਖੋ ਐਨ ਗਿੱਲੇ ਹੋ ਗਏ। ਤੇ ਉਹ ਦੇਖੋ ਉੱਥੇ ਤਾਂ ਪਾਣੀ ਵੀ ਖੜਿਆ ਦਿਖਦਾ ਖੇਤ 'ਚ ਥੋੜ੍ਹਾ ਥੋੜ੍ਹਾ ਵੀ। ਸੋਹਣਾ ਹੋ ਲਿਆ ਮੀਂਹ ਸਵੇਰੇ ਸਵੇਰੇ ਆਇਆ, ਸਵੇਰੇ ਹੀ ਆ ਜੀ ਸਾਢੇ ਕੁ ਪੰਜ ਛੇ ਤੇ। ਆਹ ਦੇਖੋ ਆਪਣਾ ਜੱਸ ਕਰਨ, ਇਹਨੂੰ ਕੱਲ੍ਹ ਐਨਕ ਲਿਆਤੀ ਤੀ, ਲੱਤ ਮਾਰਦੀ ਐਨਕ ਤਾਰ ਕਾ ਤੇ ਦਈ ਹੈਂ ਬਾਈ। ਪਹਿਲਾਂ ਤਾਂ ਬੁਲਾਓ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਲਓ ਜੀ ਐਨਕ ਦਵਾਈ ਇਹਨੂੰ, ਇਹ ਨਿਗਾਹ ਦੀ ਨਹੀਂ ਜੀ ਹੈ, ਇਹ ਡੇ ਨਾਈਟ ਕਰਕੇ ਦੇਤੀ ਉਹਨੇ ਵੀ ਜਿਕਣਾ ਗਰਮੀਆਂ ਆਪਣੀਆਂ ਅੱਜ ਕੱਲ੍ਹ ਦੇ ਟਾਈਮ ਹੈ, ਕਹਿੰਦਾ ਵੀ ਐਨਕ ਲਾ ਲੇ ਕਰੇ ਵੀ ਨਾਲੇ ਤਾਂ ਮਿੱਟੀ ਘੱਟੇ ਦੇ ਬਚਾਓ ਹੈ। ਆਪਣਾ ਉੱਥੇ ਪੁਲ ਬਣ ਰਿਹਾ ਨਾ ਮੈਕਸ 'ਚ, ਰੋਜ਼ ਸਵੇਰੇ ਜਾਂਦੇ ਆਪਾਂ, ਬਹੁਤ ਗਰਦਾ ਪੈਂਦਾ ਜੀ। ਤੇ ਆਹ ਦੇਖੋ ਜੀ, ਪਰਸੋਂ ਆਪਾਂ ਨੇ ਗੱਡੀ ਦਾ ਬੈਰਿੰਗ ਪਵਾਇਆ ਤਾਂ ਦੇਖੋ ਅੱਜ ਫੇਰ ਮਿੱਟੀ ਘੱਟੇ ਗੱਲ। ਇੱਕ ਸਾਈਡ ਤੋਂ ਧੋ ਹੋ ਗਈ ਗੱਡੀ ਆਪਣੀ, ਇੱਕ ਸਾਈਡ ਤੋਂ ਮਿੱਟੀ ਘੱਟਾ ਪੂਰਾ ਗਿਰਿਆ ਵਾ। ਤੇ ਬਾਕੀ ਹੁਣ ਚੱਲਦੇ ਹਾਂ, ਦੇਖੋ ਕਰਨ ਨੇ ਐਨਕ ਲਾਈ ਵੀ ਹੈ ਜੀ, ਕਿੱਦਾਂ ਲੱਗਦੀ ਦੇਖਿਆ ਪੁੱਤ?
ਠੀਕ ਆ।
ਲਓ ਜੀ ਇਹ ਸੇਫਟੀ ਹੋ ਗਈ ਜੀ। ਉਹ ਡਾਕਟਰ ਕਹਿੰਦਾ ਤਾਂ ਵੀ ਇਹ ਨਿਗਾਹ ਵਾਲੀ ਨਹੀਂ ਹੈਗੀ, ਆਪਾਂ ਊਂ ਵਧੀਆ ਸੀਸੇ ਲੈ ਕੇ ਨਾ ਗਲਾਸ ਆਪਣਾ ਡੇ ਨਾਈਟ ਵਾਲੇ, ਕਹਿੰਦਾ ਜ਼ੂਮ ਵਾਲੇ ਉਹ ਦੇ ਦਿੰਦੇ ਇਹਨੂੰ ਬੱਚੇ ਨੂੰ, ਨਾਲੇ ਤਾਂ ਇਹਦੀ ਸੇਫਟੀ ਹੋ ਜੂਗੀ ਕਹਿੰਦਾ ਅੱਖਾਂ ਦੇ, ਨਾਲੇ ਕਹਿੰਦਾ ਇਹਨੂੰ ਕੋਈ ਪ੍ਰੋਬਲਮ ਨਹੀਂ ਆਊਗੀ ਜਿਹੜੀ ਨਾ ਜੀ ਐਲਰਜੀ ਹੋ ਜਾਂਦੀ ਸਵੇਰੇ ਸਵੇਰੇ ਪਾਣੀ ਜਾਂ ਨਿਕਲਦਾ ਅੱਖਾਂ 'ਚੋਂ। ਤੇ ਇਹ ਜੀ ਬੂਟੇ ਆਪਾਂ ਨੇ ਕੱਲ੍ਹ ਇੱਕ ਵਾਰੀ ਮੈਂ ਹੱਥ ਫੇਰਿਆ ਤਾਂ ਇਹਨਾਂ ਦੇ ਥੋੜ੍ਹੇ ਥੋੜ੍ਹੇ ਦੋ ਦੋ ਡੱਕੇ ਵੱਢਤੇ ਆਪਾਂ ਨੇ। ਇਹ ਵੀ ਇਹ ਵੀ ਬੂਟੇ ਦੇ ਵੱਡੇ ਆ ਜੀ, ਤੇ ਇੱਕ ਇਹ ਬੂਟੇ ਨੂੰ ਸਾਫ਼ ਕਰਿਆ ਜੀ। ਬਾਕੀ ਇਹਦਾ ਇੱਕ ਪੱਤਾ ਨਿਕਲ ਰਿਹਾ ਜੀ, ਹੁਣ ਇਹਨੂੰ ਦੇਖਦੇ ਕਾਮਯਾਬ ਕਰਕੇ ਜੇ ਹੋ ਗਿਆ। ਤੇ ਬਾਕੀ ਇਹ ਇੱਕ ਜੀ ਆਪਣਾ ਝੂੰਡ ਵਾਲਾ ਬੂਟਾ ਦਾ ਜੀ, ਬਹੁਤ ਬਰੀਕ ਪੱਤੀਆਂ ਨਿਕਲਦੀਆਂ ਜੀ ਇਹਦੀਆਂ ਵਾਲ ਵਰਗੇ, ਫਿਰ ਉਹ ਬੜੇ ਹੁੰਦੇ ਪੱਤੇ ਚੌੜੇ ਜੇ ਦੇਖਿਆ ਜਾਵੇ ਨਾ। ਦੇਖੋ ਜੀ ਕਿੰਨਾ ਵਾਲ ਵਰਗੇ ਪੱਤੇ ਜੇ ਨਿਕਲਦੇ ਆ, ਫੁੱਲਝੜੀ ਜਾਂ ਫੁੱਲ ਕਹਿੰਦੇ ਇਹਨੂੰ, ਝੂੰਡ ਟਾਈਪ ਹੈ ਜੀ।
ਝੂਣ ਦਾ ਬੁੱਝਾ ਜਿਹਾ ਹੁੰਦਾ ਜਿਸ ਤਰ੍ਹਾਂ। ਤੇ ਲਓ ਜੀ, ਹੁਣ ਮੈਨੂੰ ਆ ਰਿਹਾ ਤਾਂ ਇੱਕ ਫੋਨ, ਤੇ ਆਪਾਂ ਮਨਜੀਤ ਨਾਲ ਗੱਲਬਾਤ ਕਰੀਏ ਕਿਆ ਕਹਿੰਦੀ। ਹਾਂਜੀ ਬਾਈ ਮਨਜੀਤ। ਤੇ ਇੱਕ ਤੁਹਾਨੂੰ ਹੋਰ ਦੱਸ ਦਿੰਦਾ ਜੀ, ਆਪਾਂ ਗੱਠੇ ਲਿਆਏ ਤੇ ਜੀ ਆਪਣੇ ਪਿੰਡ 'ਚ ਵੀ ਪੱਟੇ ਤੇ ਉਹਨਾਂ 'ਤੇ ਵੀ ਲਿਆਉਣੇ ਆ। ਤੇ ਇੱਕ ਥੈਲਾ ਲਿਆਇਆ ਤਾ ਜੀ ਮੈਂ, ਕਾਲੇ ਗੱਠੇ ਆ ਜੀ। ਇਹ ਥੈਲਾ ਮਿਲਿਆ ਤਾਂ ਸੱਤ ਅੱਠ ਸੌ ਦਾ, ਵੀਹ ਬਾਈ ਰੁਪਏ ਕਿੱਲੋ ਦੇ ਹਿਸਾਬ ਨਾਲ ਕਹਿ ਦਿੰਦੇ ਉਹ ਜੀ, ਮੰਡੀ 'ਚ ਚੱਲਦਾ। ਤੇ ਰਾਤ ਆਪਾਂ ਨੇ ਥੋੜ੍ਹੇ ਕੁ ਸਾਫ਼ ਕਰੇ ਜੀ ਇਹ, ਤੇ ਇਹਨਾਂ ਦੇ ਵਿੱਚ ਹੱਥ ਫਿਰਨਾ ਜੀ ਇੱਕ ਵਾਰੀ। ਗੱਠੇ ਤਾਂ ਤਾਂ ਰਹਿੰਦੇ ਆ ਜੀ, ਇਹਨਾਂ 'ਚ ਤਾਂ ਹੱਥ ਫਿਰਦਾ ਰਹੇ ਜੀ, ਦੂਏ ਤੀਏ ਦਿਨ ਤਾਂ ਰਹਿੰਦੇ ਆ। ਹੁਣ ਇੱਕ ਵਾਰੀ ਸਾਫ਼ ਕਰਕੇ ਨਾ ਆਪਾਂ ਨੇ ਫਿਰ ਇਹਨੂੰ ਪੱਖਾ ਲਵਾ ਦੇਣਾ ਜੀ, ਪੂਰਾ ਪੱਖਾ ਲਵਾ ਦੇਣਾ, ਰੋਜ਼ ਚਲਾ ਦੇ ਕਰਨਾ ਜੀ ਦਿਨ 'ਚ। ਨਾਲੇ ਥੱਲੇ ਫਰਸ਼ ਹੈ ਜੀ, ਆਲੂ ਵੀ ਪਏ ਥੱਲੇ। ਉਹ ਉਹ ਜੱਸ ਕਰਨਾ ਗਿਆ ਵਾ ਪੁੱਤ? ਅੱਛਾ, ਆ ਲਓ ਜੀ ਹਰਮਨ ਪੁੱਤ, ਬੁਲਾਓ, ਸਤਿ ਸ੍ਰੀ ਅਕਾਲ।
ਪਰੌਂਠੇ ਦੇ ਉੱਪਰ ਰੱਖ,
ਲਓ ਜੀ, ਫਿਰ ਲਿਆਇਆ ਤਾਂ ਸਮਾਨ, ਖਾਓ ਪਰੌਂਠੇ ਪੁੱਤ ਫਿਰ ਤੱਤੇ ਤੱਤੇ ਹੈਂ।
ਮੈਂ ਕਿਹਾ ਉੱਪਰੇ ਰੱਖ ਦੇਵਾਂ।
ਹਾਂ ਹਾਂ, ਸਾਈਡ ਪਰ ਰੱਖਦੀ।
ਖਾਲੀ ਹੈ।
ਨਾਲੇ ਕਿਆ ਲਿਆਏ?
ਮੱਖਣੀ ਲਿਆਇਆ।
ਮਿਲ ਗਈ? ਉਹ ਬੱਲੇ, ਸਾਨੂੰ ਵੀ ਕਰਾ ਦਿਓ ਮੱਖਣ ਦੇ ਦਰਸ਼ਨ। ਇਹ ਤੇ ਚੱਲਾ।
ਫਿਰ
ਆਹਾਹਾਹਾ, ਲਓ ਬਈ,
ਇਹਨਾਂ ਦੇ ਨਾਲੇ ਬੈਠ ਕੇ ਖਾ ਲਓ ਹੁਣ, ਫਿਰ ਇਹਨੇ ਨੂੰ ਜਾਣਾ ਆ ਜਾਣਾ ਵੀਰ ਨੇ।
ਲਓ ਜੀ ਮੱਖਣ ਹੈ ਇਹ ਘਰ ਦਾ। ਹਰਮਨ ਉਹਨੇ ਫੇਰਿਆ ਹੋਣਾ, ਰਿੜਕਿਆ ਹੋਣਾ ਦੁੱਧ, ਲੱਸੀ ਵੀ ਬਣੀ ਹੋਣੀ। ਇਹ ਮੱਖਣ ਹੈ। ਬੱਚੇ ਕਹਿੰਦੇ ਵੀ ਅਸੀਂ, ਹਰਮਨ ਕਹਿੰਦਾ ਜੇ ਮੰਮਾ ਪਰੌਂਠੇ ਬਣਾਏ ਗੱਲ ਮੱਖਣੀ ਮਿਲ ਜਾਵੇ, ਨਹੀਂ ਤਾਂ ਅਸੀਂ ਕਹਤਾ ਬਟਰ ਲਿਆਓ। ਚਲੋ ਇਹਨਾਂ ਨੂੰ ਮੱਖਣੀ ਮਿਲ ਗਈ, ਵਧੀਆ ਗੱਲ ਹੋ ਗਈ। ਕਰੋ ਜੀ ਤੁਸੀਂ ਵੀ ਘਰ ਦਾ ਘਿਓ ਮੱਖਣ ਇੰਜੋਏ। ਆਹਾ ਹਾ, ਗੱਲ ਪਰੌਂਠੇ ਬਣ ਗਈ ਜੀ ਗੱਲ, ਉਹ ਨਜ਼ਾਰਾ ਹੀ ਬੰਨ ਹੋ ਗਿਆ ਅੱਜ ਤਾਂ। ਚੱਲ ਲਓ ਜੀ, ਇਹ ਹੁੰਦੀ ਤੀ ਅੱਗੇ ਡਾਈਟ ਆਪਣੀ ਸਵੇਰ ਦੀ, Morning ਟਾਈਮ ਦੀ। ਜ਼ਰੂਰ ਦੱਸਿਓ ਜੀ ਆਪਣੇ ਨਾਲ ਜਿੰਨੇ ਵੀ ਵੀਰ ਭੈਣ ਜੁੜੇ ਹੋਏ ਭਰਾ, ਵੀ ਤੁਸੀਂ ਵੀ ਸਵੇਰ ਟਾਈਮ ਆ ਪਹਿਲਾਂ, ਇਹ ਅੱਜ ਤੋਂ ਕੁਝ ਸਮਾਂ ਪਹਿਲਾਂ ਘਰਾਂ 'ਚ ਇਹ ਹਾਜ਼ਰੀ ਦੇ ਟਾਈਮ ਇਹ ਹੁੰਦੀ ਦੀ ਡਾਈਟ, ਹੈ ਨਾ।
ਫੜਾ ਕੇ ਆਊਂ।
ਮੈਂ ਫੜਾ ਕੰਮ। ਆਹਾ ਹਾ ਹਾ ਹਾ, ਲਓ ਜੀ, ਕਰੋ ਜੀ ਇੰਜੋਏ। ਲੈ ਪੁੱਤ, ਦੇ ਹੁਣ ਹਰਮਨ ਨੂੰ, ਖਾਓ ਬੈਠ ਕੇ। ਚਲੋ ਖਾਓ ਪੁੱਤ ਹੈਂ। ਤੇ ਚਲੋ ਜੀ ਫਿਰ ਮਿਲ। ਲਓ ਜੀ, ਅੱਜ ਮੀਂਹ ਪੈ ਰਿਹਾ ਜੀ ਪੂਰਾ। ਅੱਜ ਤਰੀਕ ਕਿੰਨੀ ਹੈ ਮਨਜੀਤ? ਤਿੰਨ ਕਿ ਚਾਰ? ਤਿੰਨ। ਦੇਖੀ ਦਿਨ ਕਿ ਅੱਜ ਐਤਵਾਰ। ਲਓ ਜੀ, ਅੱਜ ਐਤਵਾਰ ਹੈ, ਚਾਰ ਤਰੀਕ ਹੈ, ਦਿਨ ਐਤਵਾਰ। ਦੇਖੋ ਜੀ, ਪੂਰਾ ਸਵੇਰ ਦਾ ਟਾਈਮ ਹੈ ਸਾਢੇ ਛੇ, ਸੱਤ ਦਾ ਹੀ ਹੋ ਗਿਆ, ਸੱਤ ਦਾ। ਪੂਰਾ ਮੀਂਹ ਪੈ ਰਿਹਾ ਜੀ ਹੁਣੇ ਹੁਣੇ, ਮਤਲਬ ਇਹਨੂੰ ਅੱਧਾ ਘੰਟਾ ਹੋ ਗਿਆ ਪੈਂਦੇ ਨੂੰ। ਛੇ ਕੁ ਵਜੇ ਮੀਂਹ ਆਇਆ ਤਕਰੀਬਨ, ਤਾਂ ਰੁਕ ਰੁਕ ਕੇ ਪੈ ਰਿਹਾ ਤਾਂ ਪਹਿਲਾਂ, ਹੁਣ ਬਹੁਤ ਤੇਜ਼ ਆਇਆ ਵਾ। ਦੇਖੋ ਟੀਨਾਂ ਦੀ ਆਵਾਜ਼ ਕਿੰਨੀ। ਆਪਾਂ ਨੇ ਪੌਦੇ ਵੀ ਆਪਣੇ ਸਵਾਰ ਲਏ ਤੇ ਕੱਲ ਕਟਿੰਗ ਕਰੀ ਤੀ ਜੀ ਇਹਨਾਂ ਦੀ ਥੋੜੀ ਥੋੜੀ।
ਤੇ ਅੱਜ ਹੈ ਜੀ ਐਤਵਾਰ ਤੇ ਕਣਕਾਂ ਪਰਮਾਤਮਾ ਦੀ ਕਿਰਪਾ ਨਾਲ ਵੱਢ ਹੋ ਲੀਆਂ, ਤੂੜੀ ਰਹਿੰਦੀ ਹੈ ਕਿਤੇ ਕਿਤੇ ਬਣਾਉਣ ਨੂੰ ਮੇਰੇ ਹਿਸਾਬ ਨਾਲ, ਨਾੜ ਕਿਤੇ ਖੜਿਆ ਹੋਣਾ। ਬਾਕੀ ਤੁਸੀਂ ਜ਼ਰੂਰ ਕਮੈਂਟ ਕਰਕੇ ਦੱਸਿਓ ਜਿਹੜੇ ਵੀ ਏਰੀਏ ਦੇ ਆਪਣੇ ਨਾਲ ਜੁੜੇ ਹੋਏ ਵੀਰ ਭੈਣ ਭਰਾ ਵੀ ਤੁਹਾਡੇ ਕਿੰਨੀ ਕਿਤੇ ਕਣਕਾਂ ਖੜੀਆਂ ਤਾਂ ਨਹੀਂ ਹੈ। ਚਾਰ ਤਰੀਕ ਹੈ, ਐਤਵਾਰ ਦਾ ਦਿਨ ਹੈ ਜੀ, ਪੂਰਾ ਮੀਂਹ ਪੈ ਰਿਹਾ ਸਵੇਰੇ, ਬਿਜਲੀ ਬਹੁਤ ਲਸਕ ਰਹੀ ਤੀ ਸਵੇਰੇ, ਹੁਣ ਵੀ ਲਸਕ ਰਹੀ ਨਾਲੇ। ਸਾਡਾ ਅੱਜ ਰਾਜਾ ਹੀ ਬਾਹਰੇ ਰਹਿ ਗਿਆ, ਚੱਲ ਧੋ ਹੋ ਜਾਊਗਾ ਜੀ। ਰਾਣੀ ਸੁੰਦਰਾਂ ਤਾਂ ਆਪਾਂ ਧਵਾ ਲਿਆ ਤੇ ਨਾਲੇ ਬੈਰਿੰਗ ਪਵਾ ਤਿਆ ਤਾਂ ਇਹਦਾ ਪਰਸੋਂ, ਇਹ ਫੇਰ ਗੰਦੀ ਹੋ ਗਈ ਜੀ। ਪੂਰਾ ਗਰਦਾ ਨਾ ਜੀ। ਹੁਣ ਆਹ ਜਿਹੜਾ ਕਣਕਾਂ ਦਾ ਸੀਜ਼ਨ ਸੀਜ਼ਨ ਤਾਂ ਜੀ ਹੁਣ ਕਣਕਾਂ ਵੱਢ ਹੋ ਲੀਆਂ, ਤੂੜੀਆਂ ਹੀ ਬਣ ਰਹੀਆਂ, ਤਾਂ ਗਰਦਾ ਗਿਰੀ ਹੋ ਜਾਂਦਾ ਤਾ। ਅਸੀਂ ਸੋਚਿਆ ਪਤਾ ਵੀ ਬਾਅਦ ਵਿੱਚ ਧਵਾਉਂਗੇ ਚਲੋ, ਪਰ ਆ ਤਾਂ ਬੈਰਿੰਗ ਪਵਾਉਣਾ ਪੈ ਗਿਆ ਨਾ ਜੀ। ਤੁਹਾਨੂੰ ਪਤਾ ਫਿਰ ਕਿਤੇ ਜਾਣਾ ਪੈ ਜਾਂਦਾ ਰਾਤ ਬਰਾਤ, ਤੇ ਗੱਡੀ ਦਾ ਫਿਰ ਕੋਈ ਵੀ ਵਹੀਕਲ ਆਪਣੇ ਘਰ ਮੋਟਰਸਾਈਕਲ ਹੈ ਗੱਡੀ, ਉਹ ਟਿੱਚੇ ਚਾਹੀਦਾ ਇਹਨੂੰ, ਜਦ ਮਰਜ਼ੀ ਰਾਤ ਨੂੰ ਚੱਕ ਲਓ। ਦਵਾਈ ਪਾ ਕੇ ਟਾਇਰ ਪਵਾ ਤੇ ਜੀ ਆਪਾਂ। ਬਾਕੀ ਨੌ ਕਰਾਉਣੀ ਹੈ ਜੀ ਗੱਡੀ, ਹੁਣ ਕੱਲ੍ਹ ਹੋਇਆ ਜੀ ਦੁਬਾਰਾ ਅਪਡੇਟ ਆਧਾਰ ਕਾਰਡ, ਦੇਖਦੇ ਜੀ ਕਿਆ ਬਣਦਾ। ਤੇ ਬਾਕੀ ਫੇਰ ਕਰਦੇ ਜੀ ਗੱਲਬਾਤ। ਹੁਣ ਤੁਹਾਨੂੰ ਮੀਂਹ ਦਾ ਦੇ ਪਿਆ ਜੀ। ਆਹ ਦੇਖੋ ਬਿਜਲੀ ਬਹੁਤ ਲਸਕ ਰਹੀ ਜੀ, ਉੱਪਰ ਗਰਜੇ ਕਰਦੀ ਜੀ, ਫੋਨ ਕਰਕੇ ਮੈਂ ਵੀ ਚੱਲਾਂ ਅੰਦਰ। ਤੇ ਮੀਂਹ ਦੇ ਛਿੱਟੇ ਜੇ ਪੈ ਗਏ ਮੈਨੂੰ ਲੱਗਦਾ ਇਹਦੇ ਫੁੱਲ ਪਰ। ਦੇਖ ਲਓ ਕਿਆ ਚੀਜ਼ ਹੈ ਜੀ ਅੱਜ ਕੱਲ੍ਹ, ਕਿੰਨੀ ਆਪਣੀ ਸਾਇੰਸ ਤਰੱਕੀ ਕਰ ਗਈ। ਤੁਸੀਂ ਬਲੇ ਬਲੌਗ ਵੇਖ ਚੁੱਕੇ ਜੀ, ਸਵੇਰੇ ਮੀਂਹ ਵੀ ਆਇਆ ਵਾ ਤਾਂ ਅੱਜ। ਤੇ ਬਾਕੀ ਹੁਣ ਅੱਜ ਐਤਵਾਰ ਹੈ ਜੀ, ਮੈਂ ਇੱਕ ਵਾਰੀ ਦੁਕਾਨ 'ਤੇ ਗੇੜਾ ਮਾਰ ਆਇਆ ਤੇ ਹੁਣ ਫੇਰ ਦੁਬਾਰਾ ਜਾਣਾ ਹੈ। ਚਲੋ ਐਤਵਾਰ ਹੈ ਕੁਛ, ਚਲੋ ਅੱਜ ਪ੍ਰੋਗਰਾਮ ਵੀ ਬਣਾਉਣਾ ਤਾਂ ਕਿਧਰੇ ਜਾ ਹੀ ਜਾਂਦੇ ਹਨਾ, ਚਾਹੇ ਮੱਥਾ ਟੇਕ ਆਉਂਦੇ। ਪਰ ਹੁਣ ਮਨਜੀਤ ਕੱਲ੍ਹ ਬਿਮਾਰ ਸੀ ਜੀ। ਹਾਂਜੀ ਹਾਂ ਮੇਰੀ ਉਹ ਭੈਣੋ, ਤੇ ਮਨਜੀਤ ਨੂੰ ਪੁੱਛਦੇ ਹਾਂ ਹੋਰ ਬਈ ਮਨਜੀਤ ਕਿਸ ਤਰ੍ਹਾਂ ਅੱਜ ਤੇਰੀਆਂ ਸਿਹਤਾਂ? ਹੂੰ
ਬਸ ਇਹੋ ਜਿਹੀ ਉਹ ਹੈ, ਜ਼ਿਆਦਾ ਨਾ ਮੈਂ ਸਿਰ ਤੇ ਤੰਗ ਹੋਈ ਵੀ।
ਕਿਆ ਚੱਕਰ ਹੈ?
ਪਤਾ ਨਹੀਂ ਕਿਆ ਹੁੰਦਾ ਹੈ, ਸਵੇਰੇ ਅੱਠ ਵਜੇ ਦੁਖਣ ਲੱਗ ਜਾਂਦਾ ਹੈ, ਸ਼ਾਮ ਨੂੰ ਪੰਜ ਚਾਰ ਪੰਜ ਵਜੇ ਜਾ ਕੇ ਹਟਦਾ ਹੈ।
ਹੂੰ ਉਹ ਐਂ ਤਾਂ ਨਹੀਂ ਕਿਤੇ ਜਦ ਸ਼ਾਮ ਨੂੰ ਤੂੰ ਸਬਜ਼ੀ ਸੁਬਜ਼ੀ ਬਣਾ ਲੈਂਦੀ ਫਿਰ ਹਟ ਜਾਂਦਾ ਹਨਾ, ਜਾਂ ਘੁੰਮਣ ਜਾਂਦੀ?
ਘੁੰਮਣ ਤਾਂ ਮੈਂ ਗਈ ਨਹੀਂ ਕੱਲ੍ਹ ਵੀ।
ਹੂੰ
ਪਤਾ ਨਹੀਂ ਕਾਤੇ ਐ ਇੱਕ ਲੱਤ ਨਾ ਉਰੇ ਨੂੰ ਇਹੋ ਜਿਹੀ
ਕੁਛ ਸੋਚਦੀ ਤਾਂ ਨਹੀਂ, ਮਤਲਬ ਕੋਈ ਟੈਨਸ਼ਨ ਤਾਂ ਨਹੀਂ ਲੈ ਕੇ ਆਏ ਕੰਮਾਂ ਕਾਰਾਂ ਦੀ ਜਾਂ ਕੋਈ ਐਦਾਂ ਤਾਂ ਨਹੀਂ ਕੋਈ ਗੱਲ?
ਕੰਮ ਕਰਦੀ ਕੋਈ ਟੈਨਸ਼ਨ ਹੋਇਆ ਕਰਦੀ ਜਿਹੜੇ ਰੋਜ਼ ਕਰਨੇ।
ਉਹੀ ਤਾਂ ਮੈਂ ਪੁੱਛ ਰਿਹਾ ਨਾ ਜੀ।
ਟੈਨਸ਼ਨ ਨਹੀਂ, ਉਹ ਤਾਂ ਪਤਾ ਨਹੀਂ ਕਾਤੇ ਇੱਕ ਲੱਤ ਨਾ ਇੱਥੇ ਦੇ ਐ ਉੱਠਦਾ।
ਹੂੰ ਕਿਤੇ ਜ਼ੁਕਾਮ ਜਕੂਮ ਤਾਂ ਨਹੀਂ ਤਾਂ ਹੋਇਆ ਦੋ ਚਾਰ ਦਿਨ?
ਉਹ ਮੈਨੂੰ ਐਂ ਲੱਗਦਾ ਹੈ ਵੀ ਮੈਨੂੰ ਜਿਹੜੀਆਂ ਕਈ ਵੇਲੇ ਛਿੱਕਾਂ ਨਹੀਂ ਆ ਆ ਜਾਂਦੀਆਂ ਹੈਗੀਆਂ।
ਉਹ ਨਜ਼ਲਾ ਅੰਦਰ ਗਿਰਦਾ ਤੇਰਾ ਕੰਨਾਂ ਮਾ ਇੱਧਰ ਉੱਧਰ ਨੂੰ, ਫਿਰ ਉਹ ਜਿੱਥੇ ਨਜ਼ਲਾ ਸਰੀਰ ਪਰ ਗਿਰਦਾ ਨਾ ਸਿਰ ਮਾ, ਆਪਾਂ ਪੈ ਲੰਨੇ ਜੀ, ਜਿਕਣਾ ਟੇਢੇ ਪੈ ਗਏ ਕੰਨ ਪਰ ਵਜਨ ਆ ਜਾਂਦਾ, ਕੰਨ ਕਿੰਨੀ ਨੂੰ ਗਿਰ ਜਾਣਾ ਉਹਨੇ, ਸਿੱਧੇ ਪਏ ਸਿਰ 'ਚ।
ਗਿਰੇ ਗੁਰੇ ਤਾਂ ਮੈਨੂੰ ਕਿਸੇ ਉਹ ਨਹੀਂ ਅੰਦਰ ਇੱਥੇ ਜੇ ਤੇ ਨਾ ਐ ਫਿਰ ਨਸਾਂ ਵੀ ਨਾ ਐ ਕਰਦੀਆਂ, ਦੇਖੀ ਐ ਲੱਗ ਸਕਦਾ ਵੀ ਨਾ ਅੰਦਰ ਐ ਐ ਐ ਵੱਜਦੀਆਂ।
ਹਾਂ ਬਾ ਉਹੀ ਹੈ ਫਿਰ, ਉਹੀ ਹੈ ਜ਼ਿਆਦਾਤਰ ਉਹੀ ਹੈ ਆਪਣਾ ਨਾ ਜੀ ਜਿਹੜਾ ਦਿਮਾਗ ਹੈ। ਜਿੱਕਣਾ ਕਈ ਵਾਰ ਕਿਸੇ ਦਾ ਐਕਸੀਡੈਂਟ ਹੋ ਗਿਆ, ਉਹ ਜਿਹੜੇ ਉਹ ਕਹਿ ਦਿੰਦੇ ਆਪਣੇ ਫਿਰ ਪੀ ਜੀ ਆਈ ਵਾਲੇ ਵੀ ਇਹਦੇ ਨਾ ਸਿਰ 'ਚ ਖੂਨ ਗਿਰ ਗਿਆ, ਉਹ ਖੂਨ ਦਾ ਇੱਕ ਤੁਪਕੇ ਦਾ ਵਜਨ ਆ ਆਪਣੇ ਦਿਮਾਗ ਦੇ ਉੱਪਰ ਤੀਹ ਹਾਥੀਆਂ ਜਿੰਨਾ ਵਜਨ ਦੱਸਦੇ ਆ ਡਾਕਟਰ। ਸਮਝ ਗਈ ਮਨਜੀਤ? ਤੀਹ ਹਾਥੀਆਂ ਜਿੰਨਾ ਵਜਨ ਆ ਉਹ। ਐਕਣੀ ਜੇ ਤੇਰੇ ਅੰਦਰ ਨਾ ਜ਼ੁਕਾਮ ਹੋ ਕੇ ਹਟਿਆ ਚਾਰ ਕੁ ਦਿਨ ਪਹਿਲਾਂ, ਉਹ ਜ਼ੁਕਾਮ ਗਿਰਦਾ ਇੱਧਰ ਉੱਧਰ, ਉਹ ਤੇਰਾ ਜ਼ੁਕਾਮ ਹੀ ਹੈ, ਤੂੰ ਐਂ ਕਰੀ।
ਜ਼ੁਕਾਮ ਨਹੀਂ ਹੋਇਆ, ਉਹ ਕੱਲੀਆਂ ਛਿੱਕਾਂ ਜੀਆਂ ਗਏ ਨਾ ਅੰਦਰ ਆ ਇੱਥੇ ਸਿਰ ਜਾ ਭਾਰੀ ਭਾਰੀ ਜਿਹਾ ਹੋ ਗਿਆ
ਹੂੰ ਹਾਂ, ਉਹ ਭਾਰੀ ਭਾਰੀ ਉਹੀ ਹੈ ਚੱਕਰ ਫਿਰ। ਪਰਸੋਂ ਚੌਥੇ ਦੇ ਹੀ ਲੱਗਿਆ ਨਾ ਹੁਣ।
ਬਹੁਤ। ਹਾਂ।
ਚੱਲ ਮੈਂ ਅੱਜ ਜਾ ਕੇ ਨਾ ਤੇਰੀ ਡਾਕਟਰ ਨਾਲ ਗੱਲ ਗੱਲ ਕਰਾਉਂਗਾ, ਉਹਨੂੰ ਦੱਸੀ ਅੱਗੇ। ਮਾਂ ਪਹਿਲਾਂ ਵੀ ਤਾਂ ਲਿਆਂਦੀ ਤੀ ਦਵਾਈ, ਐਂ ਹੋ ਜਾਂਦਾ ਤਾਂ ਤੇਰਾ ਜਾਂ ਜ਼ੁਕਾਮ ਜਾਂ ਬਣਨ ਲੱਗ ਗਿਆ ਤਾਂ ਅੰਦਰ।
ਨਹੀਂ, ਉਹ ਹੋਰ ਦਾ ਸੀਗਾ, ਹੋਰ ਤਰੀਕੇ ਦਾ ਸੀਗਾ। ਪਰ ਆ ਤਾਂ ਮੈਂ ਹੱਦੇ ਮੰਨ ਗਈ ਬਈ ਜ਼ਿਆਦਾ ਉੱਠਦੀ ਨਾ ਚੀਸਾਂ ਜਿਹੀਆਂ ਸਿਰ 'ਚ ਐ ਹੋ ਜਾਂਦੀ, ਨਾਲੇ ਸਰ ਨਾ ਉਹ ਧੜਕਣ ਕਰਦੀ ਐ, ਐ ਹੁੰਦਾ ਸਾਰੇ ਸਿਰ 'ਚ।
ਆਪਣੀ ਧੜਕਣ ਕਰਦੀ ਐ ਸਿਰ 'ਚ ਵਜਨ ਬਾ ਉਹੀ ਹੈ ਜੀ ਫਿਰ ਜ਼ੁਕਾਮ ਹੀ ਹੈ ਇਹਦਾ। ਚਲੋ ਅੱਜ ਮੈਂ ਤੇਰੀ ਮੈਡਮ ਨਾਲ ਗੱਲ ਕਰਾਉਂਗਾ ਜਾ ਕੇ, ਤੂੰ ਉਹਨੂੰ ਸਮਝਾ ਦੀ, ਉਹ ਦੋ ਚਾਰ ਖੁਰਾਕਾਂ ਦਊਗੀ, ਉਹ ਵਧੀਆ। ਨਹੀਂ ਤਾਂ ਮੈਂ ਕਹਿਣਾ ਗੈਲ ਚੱਲ ਤਿੰਨ ਕੁ ਵਜੇ ਦੇ ਚਾਰ ਤੇ ਆ, ਨਾਲੇ ਟੀਕੇ ਸ਼ੁਰੂ ਕਰ ਲੈ ਤਾਕਤ ਦੇ।
ਦੇਖਦੇ ਜੇ ਬਿੰਦਰਾ, ਪਰ ਪੰਜ ਵਜੇ ਤੱਕ ਚਲੇ ਅੱਜ ਉਹ ਐਤਵਾਰ ਹੈ, ਪੰਜ ਵਜੇ ਚੱਲ ਜਾਣਾ ਉਹਨਾਂ ਨੇ, ਬੰਦ ਕਰ ਦੇਣਾ ਉਹਨਾਂ ਨੇ।
ਹੁਣ ਦੇਖ ਕੀ ਆ ਚੌਥਾ ਮਹੀਨਾ, ਪੰਜ ਨਹੀਂ ਫਿਰ ਮੈਂ ਤਿੰਨ, ਮੈਂ ਤਾਂ ਢਾਈ ਵਜੇ ਆ ਜਾਣਾ, ਦੋ ਜਾਂ ਢਾਈ,
ਆ ਫੇਰ ਕਿਆ ਹੁਣ ਛੇ ਛੇ ਗੇੜੇ ਉਹ ਲਾਈ ਜਾਣੇ।
ਛੇ ਛੇ ਨਹੀਂ। ਦੇਖ ਆਪਾਂ ਐਂ ਕਰੂੰਗੇ, ਮੱਥਾ ਵੀ ਟੇਕ ਆਉਂਗੇ ਜਾ ਕੇ, ਨਾਲੇ ਤੈਨੂੰ ਫਿਰ ਐਂ ਵੀ ਆਪਾਂ ਦਵਾਈ ਦਵਾ ਕੇ ਸਿੱਧੇ ਗਾਹਾਂ ਜਾਵਾਂਗੇ, ਹੈ ਕਿ ਨਹੀਂ? ਹੈ ਕਿ ਨਹੀਂ ਜੀ? ਇਹ ਵੀ ਗੌਰ ਕਰਨੀ ਚਾਹੀਦੀ ਹੈ, ਆਹੀ ਪ੍ਰੋਬਲਮ ਹੈ ਮੇਨ ਵੀ ਜੇ ਨਾ ਆਪਣੇ ਸਿਰ 'ਚ ਡੇਲੀ ਆਪਣਾ ਦੁਖ ਰਿਹਾ ਏ ਜਾਂ ਆਪਾਂ ਸੌਂਦੇ ਆ ਸਵੇਰੇ ਉੱਠ ਕੇ ਵਜਨ ਹੈ ਜਿੱਧਰਲੇ ਪਾਸੇ, ਸਮਝ ਲਓ ਉਹਦਾ ਜ਼ੁਕਾਮ ਗਿਰਦਾ ਜੀ।
ਵਜਨ ਐ ਨਹੀਂ ਹੈ ਮੇਰੇ ਵੀ, ਬਸ ਇਹੀ ਹੈ ਜਾਂ ਉੱਠਦਾ ਸਾਰਾ ਹੀ ਇੱਕ ਲੱਤ ਇੱਥੇ ਐ।
ਬਾ ਫਿਰ ਉਹੀ ਹੈ, ਮੱਥੇ ਮਾ ਵੀ ਗਿਰ ਜਾਂਦਾ ਮੂਹਰੇ, ਮੱਥੇ ਮਾ ਚੀਸਾਂ ਜਿਹੀਆਂ ਪਈ ਜਾਂਦੀਆਂ ਤੇ ਇਹ ਗੱਲਾਂ ਹੋ ਜਾਂਦੀਆਂ ਜੀ।
ਫਿਰ ਤਾਂ ਐ ਹੋ ਜਾਂਦਾ ਵੀ ਸਭ ਗਏ ਸਿਰ ਫਟ ਗਿਆ।
ਤੇ ਬਾਕੀ ਫਿਰ ਐਂ ਕਰੀ ਅੱਜ, ਜੇ ਅੱਜ ਟਾਈਮ ਹੈ ਤੇਰੇ ਕੋਲ। ਤੁਸੀਂ ਪਹਿਲਾਂ ਬਲੌਗ ਵੇਖਿਆ ਹੈ ਜੀ ਆਪਣਾ, ਸਵੇਰ ਦਾ ਵੀ ਚੱਲ ਰਿਹਾ, ਵਿੱਚ ਆਪਾਂ Morning ਟਾਈਮ ਵੀ ਗੱਲਾਂ ਬਾਤਾਂ ਕੀਤੀਆਂ ਏ, ਤੇ ਹੁਣ ਤੁਹਾਨੂੰ ਅੱਗੇ ਚਾਰ ਕੁ ਮਿੰਟ ਦਾ ਆਪਣੇ ਜਿੰਨੇ ਵੀ ਬੱਚੇ ਜੁੜੇ ਵੇ, ਭਰਾ ਜੁੜੇ ਵੇ ਕੋਈ ਵੀ, ਉਹਨਾਂ ਦੇ ਲਈ ਟਰੈਕਟਰ ਦਾ ਜਿਹੜਾ ਭਾਂਜਣ ਬੰਨਿਆ ਤਾਂ ਸੱਠ ਦਾ, ਉਹਦਾ ਕੱਲ੍ਹ ਲੋਡ 'ਚ ਪਾਇਆ ਤਾਂ ਉਹ ਬਲੌਗ ਆਊਗਾ ਜੀ ਅੱਗੇ। ਤੇ ਇੱਕ ਨਾ ਮੈਂ ਪਿਛਲੇ ਬਲੌਗ 'ਚ ਕਿਸੇ 'ਚ ਕਹਿ ਤਿਆ ਹੁਣ ਉੱਦਣ ਦੋ ਟਰੈਕਟਰ ਤੇ ਵੀ ਮੈਂ ਟਰੈਕਟਰ ਦਾ ਵੀ ਬਲੌਗ ਦਿੰਦਾ, ਤਾਂ ਕਈਆਂ ਨੇ ਮੈਸੇਜ ਕਰੇ ਆਪਣੇ ਭਰਾਵਾਂ ਨੇ ਵੀ ਕਹੀ ਜਾਂਦਾ ਟਰੈਕਟਰ ਬਾਰੇ ਬਲੌਗ ਦੇ ਆ ਨਹੀਂ।
ਉਹ ਕਿਤੇ ਮੈਂ ਜੀ ਭੁੱਲ ਗਿਆ ਜਾਂ ਜਾ ਕੇ ਮੇਰੇ ਤੋਂ ਬਣਿਆ ਨਹੀਂ, ਆਹ ਚੱਕਰ ਪੈ ਗਿਆ। ਅੱਜ ਜ਼ਰੂਰ ਤੁਹਾਨੂੰ ਚਾਰ ਮਿੰਟ ਦਾ ਆਊਗਾ ਉਹ ਜਿਹੜਾ ਟਰੈਕਟਰ ਲੋਡ 'ਚ ਪਾਇਆ।
ਉੱਥੇ ਐਵੇਂ ਹੈ ਨਾ, ਘਰ ਤਾਂ ਬਣ ਜਾਂਦਾ ਹੈ, ਹੁਣ ਜਦ ਉੱਥੇ ਕੰਮ ਕਰਨਾ ਇੱਕ ਜਣਾ ਬਣਾਉਣੇ ਵਾਲਾ ਵੀ ਚਾਹੀਦਾ ਹੈ।
ਜੇ ਕਿਤੇ ਮੰਨ ਲਓ ਦੋ ਹੋਏ ਨਾ ਅਸੀਂ ਤਾਂ ਫਿਰ ਬਣ ਜਾਣਾ ਜੀ। ਕਿਉਂ ਕਿਆ ਹੁੰਦਾ ਜੀ, ਜੇ ਮੈਂ ਉਰੇ ਤੇ ਜਾਣਾ ਵੀ ਹੈ ਕਰਨ ਨੂੰ ਛੱਡ ਕੇ ਤਿੰਨ ਵਜੇ ਪੰਜ ਵਜੇ ਜਾਣਾ, ਚਾਰ ਵਜੇ, ਫਿਰ ਜਾ ਕੇ ਮੈਨੂੰ ਐਂ ਹੁੰਦਾ ਮੈਂ ਕੰਮ ਕਦ ਨਿਬੇੜ ਦੇਵਾਂ, ਹੈ ਕਿ ਨਹੀਂ?
ਉਹਨੂੰ ਲਾ ਲਿਆ ਕਰੋ ਜਿਹੜਾ ਉਹ ਤੁਹਾਡੇ ਨਾਲ ਹੈ।
ਅਤੇ ਕੋਈ ਗੈਲ ਉੱਥੇ ਹੁਣ ਬਾਬੂ ਅੱਗੇ ਤੇ ਕਹੂੰਗਾ ਕਿਸੇ ਮੁੰਡੇ ਨੂੰ ਕਹਿ ਕੇ ਬਣਵਾ ਲਏ ਕਰਨਾ ਕਰੂੰਗੇ। ਪਰ ਕੋ ਪਤਾ ਕਿਆ ਹੈ ਜੀ, ਬਲੌਗ ਹੁਣ ਜੇ ਬਣਾਉਂਦੇ ਅਸੀਂ ਤਾਂ ਮੈਨੂੰ ਸਾਨੂੰ ਤਾਂ ਪਤਾ ਕਿੱਦਾਂ ਬਣਾਉਣਾ ਹੈ, ਕਿਆ ਚੀਜ਼ ਕੈਚ ਕਰਨੀ ਹੈ ਕਿੱਦਾਂ। ਹੁਣ ਜਿਹੜੇ ਹੋਰ ਆ ਉਹਨਾਂ ਨੂੰ ਨਹੀਂ ਪਤਾ ਨਾ ਜੀ, ਹੈ ਕਿ ਨਹੀਂ? ਆਹ ਵੀ ਚੱਕਰ ਹੈ, ਫੋਨ ਵੀ ਫੜਨਾ ਕਿੱਦਾਂ ਫੜ ਕੇ ਬਲੌਗ ਬਣਾਈਏ, ਕਿਆ ਕਰੀਏ।
ਹੁਣ ਤਾਂ ਆਪਾਂ ਐਂ ਦੇਖੀ ਜਿਸ ਤਰ੍ਹਾਂ ਹੁਣ ਅਸੀਂ ਬਣਾਉਣੀ ਆ ਓਨ ਵੀਡੀਓ, ਆਪਾਂ ਨੇ ਐਂ ਬਣਾ ਲੈਣੀ ਕਰਦੇ ਐਵੇਂ ਪੁੱਠੀ।
ਹਾਂ ਤੁਸੀਂ ਫੋਨ ਉਹ ਸਿੱਧੇ ਫੋਨ ਗੱਲ ਬਣਾਈ ਵੀ ਫਿਰ ਗੱਭੇ ਗੱਭੇ ਹੀ ਚੱਲਦੀ ਹੈ।
ਹਾਂ,
ਜੇ ਟੇਢਾ ਫੋਨ ਕਰਕੇ ਉਹ ਰੋਟੇਟ ਵਿੱਚ ਵੀ ਸਹੀ ਨਹੀਂ ਹੁੰਦੀ ਫਿਰ ਵੀਡੀਓ, ਇਹ ਚੱਕਰ ਹੈ। ਅਤੇ ਹੂੰ ਸੱਚ ਮਕਾਨ ਕਿੱਥੇ ਕੁ ਪਹੁੰਚ ਗਿਆ ਚਾਚੇ ਉਹਨਾਂ ਦਾ?
ਉਧਰ ਚਾਚੀ ਨੂੰ ਹੀ ਪੁੱਛੀ ਜਾਂਦੇ ਆ ਕਦ ਹੋਣੀ ਆ ਛੁੱਟੀ
ਉਹਨਾਂ ਦੀ ਗੱਲ ਕਰਦਾ ਜੀ, ਪਹਾੜ ਵਾਲੇ ਚਾਚੇ ਦੀ। ਮਕਾਨ ਦਾ ਮਤਲਬ ਲੈਂਟਰ ਪਹੁੰਚ ਗਿਆ ਕੰਧਾਂ ਸਾਰੀਆਂ?
ਸਾਰ।
ਹੁਣ ਕਿਆ ਕਰਦੇ ਹੋ?
ਮੈਂ ਹੁਣ ਤਾਂ ਜਿਹੜਾ ਉਹਨਾਂ ਨੇ ਉਹ ਲਾਇਆ ਡੰਗਾ ਜਿਹਾ, ਉਹਦੇ ਵਿੱਚ ਭਰਤੀ ਵੀ ਭਰ
ਭਰਤੀ ਜੀ ਪਾ ਰਹੇ ਅਤੇ ਬਾਕੀ ਅੰਦਰ ਭਰਤੀ ਕਰਤੀ ਪੂਰੀ ਕਮਰਿਆਂ 'ਚ, ਉਹ ਵੀ ਪੈਣਾ ਫੁੱਟ ਫੁੱਟ।
ਅੰਦਰ ਨਹੀਂ ਹਜੇ, ਬਾਹਰ ਲੱਗੇ ਵੇ ਕਰਨ ਹੁਣ ਮੀਂਹ ਮੂੰਹ ਦਾ ਵੀ ਪੰਗੇ ਆ।
ਸੱਚ ਹਾਂ, ਮੈਂ ਅੱਗੇ ਤੁਹਾਨੂੰ ਦੋ ਕੁ ਮਿੰਟ ਦਾ ਬਲੌਗ ਦਊਂਗਾ ਜੀ, ਅਤੇ ਵਿੱਚ ਨੂੰ ਫੋਨ ਵੀ ਆਈ ਜਾ ਰਿਹਾ ਜੀ, ਅਤੇ ਮੈਂ ਅੱਗੇ ਦੋ ਕੁ ਮਿੰਟ ਦਾ ਬਲੌਗ ਦਊਂਗਾ ਨਾ, ਮੈਂ ਕਹਿੰਦਾ ਚਾਲੀ ਕੁ ਸਕਿੰਟ ਦਾ ਹੀ ਬਣਾ ਕੇ ਭੇਜਿਆ ਵਾ ਨਹੀਂ ਭਲਾ ਹੈ ਨਾ, ਉਹ ਪਾ ਦੂੰਗਾ ਜੀ ਮੈਂ ਤੁਹਾਨੂੰ।
ਉਹ ਤਾਂ ਉਹ ਮਾੜੀ ਜੀ ਭੇਜੀ ਤੀ ਵੀ ਹਾਂ ਵੀ ਐਵੇਂ ਬਣ ਗਿਆ ਐਵੇਂ।
ਹੂੰ ਜੇ ਹੋਇਆ ਤਾਂ ਉਹ ਵੀ ਮੈਂ ਪਾਊਂਗਾ, ਨਹੀਂ ਨਹੀਂ। ਅਤੇ ਬਾਕੀ ਹੋਰ ਕਿਆ ਕਹਿੰਦੇ ਵੀ, ਨਾਲੇ ਮੈਨੂੰ ਐਂ ਲੱਗਿਆ ਉਹਦੇ ਵਿੱਚ ਜਿਹੜਾ ਉਹਨੇ ਭੇਜਿਆ ਏ ਬਣਾ ਕੇ, ਮੈਂ ਧਿਆਨ ਗੱਲ ਦੇਖਿਆ ਵੀ ਜਿਹੜਾ ਆਪਣਾ ਮਕਾਨ ਪਾਇਆ ਆਪਾਂ ਨੇ ਚਾਰ ਦੀਵਾਰੀ ਬਾਹਰ ਦੀ, ਉਹਦੇ ਬਾਹਰ ਦੋ ਪਿੱਲਰ ਜੇ ਕਿਆ ਖੜੇ ਕਰੇ ਲੈਟਰਿੰਗ ਕਿੰਨੇ ਨੂੰ, ਦੋ ਪਿੱਲਰ ਜੇ ਵੀ ਲੱਗਦੇ
ਉਹ ਮੂਹਰੇ ਬੈਠਣੇ ਨੂੰ
ਆ ਉਹਦੇ ਪਰ ਵੀ ਫਿਰ ਲੈਂਟਰ, ਉਹ ਤਾਂ ਫਿਰ ਬਾਈ ਬਹੁਤ ਖਰਚਾ ਪਹੁੰਚ ਜਾਣਾ ਬਾਈ, ਉਹ ਕਿਸ ਤਰ੍ਹਾਂ ਹੋ ਜੂ?
ਲੈਂ ਉਹ ਲੈਂਟਰ ਅੱਛਾ ਮੂਹਰੇ ਆਪਾਂ।
ਮੈਂ ਸਮਝ ਗਿਆ ਮੂਹਰੇ ਜਿੱਕਣ ਆਪਾਂ ਝੌਂਪੜੀ ਟਾਈਪ ਪਾ ਲੈਂਦੇ ਘਰ ਦੇ ਮੂਹਰੇ ਵੀ, ਉਹ ਗੈਲਰੀ ਬਾਹਰ ਮੰਜਾ ਮੁੰਜਾ ਡਾਹ ਲਓ ਹੈ ਨਾ।
ਹੂੰ ਹੂੰ ਚੱਲ ਹੁਣ ਖਰਚਾ ਦਾ ਹੋਣਾ ਜਿਹੜਾ ਉਹ ਤਾਂ ਹੁਣ ਹੋਣਾ ਹੀ ਆ।
ਚਲੋ ਇਹ ਵੀ ਹੈ, ਜਿੱਥੇ ਉਹ ਉੱਥੇ ਉਹ ਸਹੀ ਹੈ। ਹਾਂ
ਫਿਰ ਐਵੇਂ ਆ ਵੀ ਜਿਸ ਤਰ੍ਹਾਂ ਲੈਟ ਲੂਟ ਭੱਜ ਜਾਵੇ ਬੰਦਾ ਬਾਹਰ ਹਵਾ ਹੁਵਾ ਚੱਲਦੀ ਹੈ।
ਪਰ ਇੱਕ ਤਾਂ ਉਹ ਤਾਂ ਮੰਨ ਲਈ ਮੈਂ ਗੱਲ, ਪਿੱਲਰ ਵੀ ਚੱਲ ਖੜ੍ਹੇ ਹੋ ਗਏ ਦੋ, ਮੈਂ ਤਾਂ ਗੱਲ ਊਂ ਕਰਦਾ ਤਾ ਵੀ ਚਲੋ ਆ ਤਾਂ ਆਪਾਂ ਬਾਅਦ 'ਚ ਕਦੇ ਵੀ ਦੋ ਪਿੱਲਰ ਕਰਕੇ ਮੂਹਰੇ ਕਰ ਲੈਂਦੇ ਸਾਂਝਾ ਲੈ ਕੇ ਸਾਲ ਦੋ ਸਾਲ ਬਾਅਦ ਜੀ, ਵੀ ਪਹਿਲਾਂ ਹੁਣ ਲੈਂਟਰ ਪੈ ਜਾਂਦਾ ਉੱਥੇ, ਹੈ ਕਿ ਨਹੀਂ? ਪਿਛਲਾ ਮੇਨ ਮਕਾਨ ਦਾ ਲੈਂਟਰ ਪਿਆ ਤਾਂ ਮੂਹਰੇ ਸਰੀਏ ਬਾਦਰਾ ਛੱਡ ਕੇ ਸਰੀਏ ਛੱਡ ਦਿੰਦੇ, ਉਹ ਬਾਅਦ 'ਚ ਪੈ ਜਾਂਦਾ ਜੀ ਕਦੇ ਵੀ ਦੋ ਪਿੱਲਰ ਕੱਢ ਕੇ। ਚਲੋ ਆਪਣੀ ਸੋਚ ਹੈ ਉਹਨਾਂ ਦੀ ਹੋਣੀ ਜੀ ਕੁਛ ਠੀਕ ਨਹੀਂ, ਪਰ ਕਿਸੇ ਨਹੀਂ ਕਰਦੇ ਜੀ। ਸਿਆਣੇ ਕਹਿੰਦੇ ਜੇ ਮਕਾਨ ਬਣਨ ਲੱਗਿਆ ਬਣ ਜਾਂਦਾ, ਜੇ ਰਹਿ ਜਾਵੇ ਨਾ ਛੱਡ ਦਈਏ ਕੋਈ ਚੀਜ਼ ਵੀ ਚਲੋ ਆਹ ਕੰਮ ਬਾਅਦ 'ਚ ਕਰ ਲੂੰਗੇ, ਛੇ ਮਹੀਨੇ ਅਟਕ ਕੇ ਸਾਲ ਅਟਕ ਕੇ, ਕਈ ਵਾਰ ਰਹਿੰਦੇ ਰਹਿੰਦੇ ਰਹੇ ਜਾਂਦਾ।
ਹੁਣ ਆਪਣੇ ਹੀ ਹੈ, ਆਪਣਾ ਹੀ ਹੈ, ਉੱਪਰ ਛੇਜੇ ਉਹੀ ਲੱਗ ਰਹੇ।
ਹਾਂ ਹੁਣ ਸਾਡਾ ਹੀ ਦੇਖ ਲਓ ਜੀ, ਸਾਡੇ ਤੋਂ ਦੇਖ ਲੈ ਜੰਗਲਾ ਨਹੀਂ ਜੀ ਬਣਿਆ ਉੱਪਰ ਮੁੜ ਕੇ ਬਾਅਦ 'ਚ ਨਾ ਜੰਗਲਾ ਬਣਿਆ, ਨਾਲੇ ਉੱਪਰ ਐਂ ਸੋਚ ਰਹੇ ਤੇ ਵੀ ਚਲੋ ਹੁਣ ਵੀ ਸੋਚਿਆ ਮਕਾਨ ਤਾਂ ਆਪਣਾ ਬਣ ਲਿਆ ਤਾਂ ਪੰਜ ਛੇ ਸੱਤ ਤੱਕ ਖਣੀ ਸੱਤ ਅੱਠ ਤੱਕ ਮੁਕੰਮਲ ਤਾਂ। ਉਹ ਤੋਂ ਬਾਅਦ ਸੋਚਿਆ ਤਾਂ ਵੀ ਚਲੋ ਜਦ ਗਾਹਾਂ ਦੋ ਚਾਰ ਸਾਲ ਤੱਕ ਦੋ ਕਮਰੇ ਪਾ ਲੂੰਗੇ, ਹੁਣ ਕਮਰੇ ਹੀ ਨਹੀਂ ਪੈਣੇ ਹੈ ਨਾ, ਪਾਉਂਗੇ ਟਾਈਮ ਲੱਗੂਗਾ ਜੀ।
ਪਾਉਂਗੇ, ਉਹ ਵੀ ਪਾਉਂਗੇ ਸੀਟੀਆਂ ਹਜੇ।
ਮੈਂ ਕੁਛ ਹੋਰ ਸੋਚ ਰਿਹਾ ਮਨਜੀਤ ਵੀ ਚਲੋ Jaskaran ਬੜਾ ਹੋ ਰਿਹਾ ਹੁਣ ਆਪਣਾ, ਕੱਲ੍ਹ ਨੂੰ ਇਹਦਾ ਵਿਆਹ ਵੀ ਕਰਨਾ, ਚੱਲ ਅੱਜ ਤਾਂ ਅਜੇ ਤਾਂ ਛੇਵੀਂ 'ਚ ਹੈ, ਅਤੇ ਮੈਂ ਸੋਚ ਰਿਹਾ ਵੀ ਜਦੋਂ ਇਹ ਪੰਦਰਾਂ ਸੋਲਾਂ ਸਾਲ ਦਾ ਦਸਵੀਂ ਕਰ ਲੂਗਾ ਨਾ, ਫਿਰ ਫਿਰ ਪਾ ਲੂੰਗਾ ਇੱਕ ਵਾਰ, ਨਾਲੇ ਇਹਦੇ ਹਿਸਾਬ ਗੱਲ ਪਾ ਦੂੰਗੇ।
ਹਮ। ਫਿਰ ਆਏ ਇੱਕ ਵਾਰੀ ਆਪਣਾ ਪਾ ਲਵੇ, ਫਿਰ ਬਾਰ ਬਾਰ ਕਿਆ ਹੁਣ ਪਾਉਂਗੇ ਅਸੀਂ, ਫੇਰ ਢਾਂਦੇ ਫਿਰੂੰਗੇ, ਫੇਰ ਹੋਰ ਨਕਸ਼ਿਆਂ ਗੱਲ ਬਣਾਉਂਦੇ ਫਿਰੂੰਗੇ।
ਹਾਂ, ਨਾਲੇ ਜੀ ਮਕਾਨ ਹੈ ਜੀ ਮਨਜੀਤ, ਮਕਾਨ ਹੈ ਇਹ ਮਕਾਨ। ਸਿਆਣੇ ਕਹਿੰਦੇ ਵੀ ਮਕਾਨ ਦਾ ਕੰਮ ਐ ਨਹੀਂ ਵੀ ਅਸੀਂ ਹਰ ਦੋ ਸਾਲ ਬਾਅਦ ਛੇ ਸਾਲ ਬਾਅਦ ਛੇੜ ਲੂੰਗੇ, ਨਾ, ਇਹ ਤਾਂ ਇੱਕ ਵਾਰੀ ਉਹ ਪੈਨੇ ਹੁੰਦੇ ਆ। ਅਤੇ ਹੁਣ ਮੈਂ ਤਾਂ ਹੀ ਰੁਕਿਆ ਵਾ ਵੀ ਪਹਿਲਾਂ ਚਲੋ ਇਹ ਆਪਾਂ ਨੇ ਬਣਾ ਲਏ ਤੇ ਦੋ ਚਾਰ ਕਮਰੇ, ਵੀ ਹੁਣ Jaskaran ਬੜਾ ਹੋਊਗਾ ਨਾ ਪੰਦਰਾਂ ਕੁ ਸਾਲ ਤੇ ਇਹਦੀ ਇਹਦੀ ਮਰਜ਼ੀ ਗੱਲ ਦੋ ਕਮਰੇ ਪਾ ਦੂੰਗੇ ਉੱਪਰ, ਕਿਸ ਤਰ੍ਹਾਂ ਦਾ ਡਿਜ਼ਾਈਨ ਕਰਨਾ ਕਿਆ ਕਰਨਾ, ਮੁੜ ਕੇ ਤਾਂ ਫਿਰ ਪੈਣਾ ਨਹੀਂ। ਹੁਣ ਤਾਂ ਹੀ ਰੁਕੇ ਵੇ ਵੀ ਇੱਕ ਵਾਰੇ ਪੈਸਾ ਲਾ ਲੂੰਗੇ ਜਿਹੜਾ ਲੱਗਦਾ, ਠੀਕ ਨੀ, ਦੋ ਕਮਰੇ ਬਣਾ ਲੂੰਗੇ, ਬਾਰ ਬਾਰ ਨਹੀਂ ਹੁੰਦਾ।
ਉਹੀ ਤਾਂ ਹੈ, ਫਿਰ ਬਾਰ ਬਾਰ ਕਿਆ ਦੇੜ ਧਰਾਈਆਂ ਕਰੀ ਜਾਓ।
ਔਰ ਫਿਰ ਰੱਖ ਕੇ ਅਸੀਂ ਚੱਲਣਾ ਵੀ ਘੱਟ ਹੈ ਵੀ ਜੇ ਕਮਰੇ ਦੋ ਬਣਾਉਣੇ ਦੋ ਬਣਾ ਕੇ ਉੱਪਰ ਦੇਖੂਗੇ, ਉੱਪਰ ਫਿਰ ਕਿਚਨ ਕੁਚਨ ਕਿਆ ਕੁਛ ਕੱਢਣਾ ਗੈਲੇ, ਇੱਕ ਵਾਰ ਜਣੋ ਘੱਟ ਜਾ ਰੱਖ ਕੇ ਸਿੰਪਲ ਜਿਹਾ ਰੱਖ ਕੇ ਬਸ ਜਿਹੜਾ ਸਿਰਾ ਲੱਗ ਜਾਵੇ ਵੀ ਜਣੋ ਕਲਰ ਵੀ ਲਪਾਈ ਹੋ ਜਾਵੇ। ਫਿਰ ਭਾਈ ਬਿਜਲੀ ਦਾ ਕੰਮ ਹੈ, ਫਿਰ ਉਹਦੇ ਵਿੱਚ ਆਪਣਾ ਐ ਵੀ ਬਿਜਲੀ ਦਾ ਵੀ ਹੋ ਗਿਆ, ਫਿਰ ਆਪਣੀ ਕਲੀ ਕੁਲੀ ਰੰਗ ਰੋਗਨ ਦਾ ਵੀ ਹੋ ਜਾਂਦਾ, ਵੀ ਚੱਲ ਜਿੰਨਾ ਕੁ ਛੋਟਾ ਰੱਖ ਕੇ ਚੱਲੂਗੇ ਵੀ ਜਿਹੜਾ ਸਿਰਾ ਲੱਗ ਜਾਵੇ, ਹੈ ਕਿ ਨਹੀਂ?
ਇੱਕ ਮਿੰਟ। ਉਹ ਤਾਂ ਠੀਕ ਹੈ, ਤੁਸੀਂ ਕਹਿ ਰਹੇ ਸਿੰਪਲ ਜਿਹਾ ਰੱਖ ਕੇ, ਸਿੰਪਲ ਜਿਹਾ ਤਾਂ ਫਿਰ ਹੁਣ ਵੀ ਤਾਂ ਸਿੰਪਲ ਹੈ।
ਹੂੰ
ਹੁਣ ਜਾਂ ਤਾਂ ਹੀ ਤਾਂ ਅਸੀਂ ਕਹਿੰਦੇ ਹਾਂ ਵੀ ਠਹਿਰ ਕੇ ਬਣਾ ਲਿਓ, ਬਣਾਉਣਾ ਹੁਣ ਹੈ।
ਹੂੰ ਹਾਂ, ਅਜੇ ਚਾਹੇ ਚਾਰ ਦੀ ਜਗ੍ਹਾ ਅੱਠ ਸਾਲ ਰੁਕ ਜਾਈਏ ਜੀ, ਦਸ ਦੀ ਜਗ੍ਹਾ ਵੀਹ ਸਾਲ ਰੁਕ ਜੂਗੇ ਜੀ, ਅਜੇ ਹੋਰ ਵੀਹ ਸਾਲ ਰੁਕ ਜਾਂਦੇ ਆ ਜੇ, ਪਰ ਵਧੀਆ ਬਣਾ ਲੂੰਗੇ ਇੱਕ ਵਾਰ।
ਵੀਹ ਵੀਹ ਸਾਲ ਤੱਕ ਖਬਰ ਅਸੀਂ ਦੇਖਣੇ ਕਿ ਨਹੀਂ।
ਖਬਰ ਹੈ ਕਿਹੜੇ ਰਾਜੇ ਦੀ ਪਰਜਾ ਆਉਣੀ ਆ ਨਾ, ਗੱਲ ਵੀ ਪੱਕੀ। ਅੱਜ ਕੱਲ੍ਹ ਕਿਹੜਾ ਇਤਬਾਰ ਰਿਹਾ, ਘੜੀ ਦਾ ਘੜੂਕਾ ਏ ਜ਼ਿੰਦਗੀ ਦਾ, ਇਹ ਪਾਣੀ ਦਾ ਬੁਲਬੁਲਾ ਏ, ਹੁਣ ਤਾਂ ਬਹੁਤ ਛੇਤੀ ਬੁਝਦਾ ਇਹ। ਹੁਣ ਅੱਜ ਕੱਲ੍ਹ ਨਹੀਂ ਉਮਰਾਂ ਰਹੀਆਂ ਜੀ, ਜੇ ਆਪਾਂ ਕਹੇ ਪਹਿਲਾਂ ਸਾਡੇ ਸਿਆਣਿਆਂ ਦੀਆਂ, ਪੜਦਾਦਿਆਂ ਦੀ, ਦਾਦਿਆਂ ਦੀ ਉਮਰਾਂ ਹੈ ਤੀਆਂ ਅੱਸੀ ਅੱਸੀ ਸਾਲ ਮੰਨਦੇ ਤੇ, ਹੁਣ ਤਾਂ ਸੱਠ ਮੰਨ ਕੇ ਚੱਲ ਰਹੇ ਤੇ, ਪਰ ਸੱਠ ਵੀ ਅਸੀਂ ਇਤਬਾਰ ਨਹੀਂ ਕਰਦੇ ਵੀ ਚਾਲੀ ਕੱਢਣੇ ਕਿ ਪੰਤਾਲੀ ਕੱਢਣੇ, ਉਹ ਕੋਈ ਪੱਕਾ ਨਹੀਂ ਜੀ ਹੈ ਹੁਣ ਹੁਣ ਨਹੀਂ ਰਿਹਾ ਉਹ, ਨਾ ਤਾਂ ਖੁਰਾਕਾਂ ਹੈ ਜੀ, ਅੱਜ ਕੱਲ੍ਹ ਬਿਮਾਰੀਆਂ ਬਹੁਤ ਜ਼ਿਆਦਾ ਵੱਧ ਗਈਆਂ ਹੈਂ, ਇੱਕ ਬਿਮਾਰੀ ਦੀਆਂ ਚਾਰ ਚਾਰ ਅੱਗੇ ਨਿਕਲ ਰਹੀਆਂ। ਜਿੱਕਣਾ ਦੇਖੋ ਪਹਿਲਾਂ ਤਾਂ ਇਕੱਲਾ ਅਟੈਕ ਤਾਂ ਹੈਂ ਜੀ, ਸੁਣਦੀ ਐ, ਫਿਰ ਕਹਿੰਦੇ ਤੇ ਅਟੈਕ ਹੈ, ਫਿਰ ਕਹਿੰਦੇ ਤੇ ਵੀ ਚਲੋ ਅਟੈਕ ਉਹ ਹੁੰਦਾ ਤਾਂ ਵੀ ਸਿਰ ਦੀ ਦਿਮਾਗ ਦੀ ਨਾਲੀ ਫਟ ਗਈ, ਮੌਤ ਹੋ ਗਈ। ਪਰ ਹੁਣ ਤਾਂ ਜੀ ਦੇਖੋ ਬੀ ਪੀ ਅਟੈਕ ਆ ਗਿਆ, ਸ਼ੂਗਰ ਅਟੈਕ ਆ ਗਿਆ, ਪਤਾ ਨਹੀਂ ਕਿਹੜੇ ਕਿਹੜੇ ਅਟੈਕ ਬਣ ਗਏ ਹੁਣ। ਹੂੰ ਇਹ ਗੱਲਾਂ ਐ
ਬਿਮਾਰ ਜਿੰਨੇ ਬੰਦੇ ਉਨੀ ਬਿਮਾਰੀਆਂ ਵੱਧਦੀਆਂ ਜਾਂਦੀਆਂ।
ਨਾ, ਹੁਣ ਤਾਂ ਐਂ ਤਾਂ ਨਹੀਂ ਹੈ ਜਿੰਨੇ ਬੰਦੇ ਐ, ਹੁਣ ਤਾਂ ਐਂ ਕਹਿ ਵੀ ਇੱਕ ਬੰਦੇ ਨੂੰ ਪਹਿਲਾਂ ਤਾਂ ਸੋਚੇ ਕਰਦੇ ਵੀ ਦਸ ਵੀਹ ਬਿਮਾਰੀਆਂ, ਪੰਜ ਸੱਤ ਦੋ ਬੜੀਆਂ ਹੁੰਦੀ ਤੀਆਂ ਵੀ ਕੈਂਸਰ ਹੋ ਗਿਆ, ਜਾਂ ਉਹਦੇ ਵਿੱਚ ਵੀ ਬੰਦਾ ਫਿਰ ਵੀ ਉਮਰ ਘੱਟ ਜਾਂਦਾ ਤਾ। ਜੇ ਅੱਜ ਸੱਠ ਦਾ ਏ ਕੋਈ ਕੈਂਸਰ ਵਗੈਰਾ ਹੋ ਵੀ ਗਿਆ ਜਾਂ ਅੰਦਰੇ ਅੰਦਰ, ਪਹਿਲਾਂ ਤਾਂ ਪਤਾ ਹੀ ਨਹੀਂ ਤਾਂ ਹੁੰਦਾ ਨਾ ਇੰਨੇ ਟੈਸਟ 'ਤੇ ਬੰਦਾ ਢਕਿਆ ਢੋਲ ਚੱਲੀ ਜਾਂਦਾ ਤਾ, ਢਕੇ ਢੋਲ ਮਾ ਫਾਇਦਾ ਤਾ ਜੀ। ਹੁਣ ਤਾਂ ਜੇ ਕਿਤੇ ਅੱਜ ਕੱਲ੍ਹ ਮੰਨ ਲਓ ਮੈਂ ਹੀ ਐ, ਮੈਂ ਕਿਤੇ ਰਿਪੋਰਟ ਕਰਾ ਲਈ, ਮੈਨੂੰ ਕੋਈ ਬਿਮਾਰੀ ਦਾ ਪਤਾ ਲੱਗ ਗਿਆ ਵੀ ਉਹਦੇ 'ਚ ਚੱਲ ਦੋ ਚਾਰ ਸਾਲ, ਮੈਂ ਤਾਂ ਸਾਲ ਵੀ ਨਹੀਂ ਕੱਢਣਾ ਜੀ, ਜਦ ਪਤਾ ਲੱਗ ਗਿਆ ਬਸ।
ਅੱਧਾ ਅੱਧਾ ਮਹੀਨੇ ਟੈਨਸ਼ਨਾਂ ਮੈਂ ਖਤਮ ਹੋ ਜਾਣਾ।
ਬਾਕੀ ਕਿਆ ਕਹਿੰਦੀ ਤੂੰ ਟੈਨਸ਼ਨ?
ਆ ਫਿਰ ਹੁਣ ਸਾਨੂੰ ਪਤਾ ਲੱਗ ਜਾਵੇ ਬਿਮਾਰੀ ਦਾ ਸਾਨੂੰ ਵੀ ਹਾਂ ਆਹ ਏ ਸਾਨੂੰ, ਔਰ ਅੱਧਾ ਦਾ ਬੰਦਾ ਉਸੀ ਵਿੱਚ ਹੀ ਖਤਮ ਹੋ ਲੈਂਦਾ ਹੈ ਸੋਚ ਸੋਚ ਕੇ।
ਹੁਣ ਤਾਂ ਅੱਧੀਆਂ ਤਾਂ ਟੈਨਸ਼ਨਾਂ ਗੱਲ ਬਿਮਾਰੀਆਂ। ਹਾਂ, ਜਦ ਪਤਾ ਲੱਗ ਗਿਆ ਵੀ ਆਹ ਬਿਮਾਰੀ ਹੈ ਮੈਨੂੰ, ਬਾ ਫਿਰ ਜੇ ਡਾਕਟਰ ਕਿਹਾ ਕੱਢੂਗਾ ਚਾਰ ਸਾਲ, ਫਿਰ ਤਾਂ ਸਾਲ ਵੀ ਨਹੀਂ ਜੀ ਹੈ। ਬਾ ਹਾਂ, ਬੰਦ ਢੋਲ ਢਕਿਆ ਢੋਲ ਚੱਲੀ ਜਾਵੇ, ਬੰਦਾ ਚੱਲੀ ਜਾਂਦਾ। ਚਲੋ ਠੀਕ ਹੈ ਜੀ, ਬਲੌਗ ਵੱਡਾ ਹੋ ਰਿਹਾ ਆਪਣਾ ਬਲੌਗ ਇੱਥੇ ਤੱਕ ਤਾਂ। ਮਿਲਦੇ ਹਾਂ ਜੀ ਕੱਲ੍ਹ ਕਿਸੇ ਨਵੇਂ ਬਲੌਗ ਵਿੱਚ, ਜਦ ਤੱਕ ਸਾਨੂੰ ਦਿਓ ਇਜਾਜ਼ਤ, ਸਾਡੇ ਵੱਲੋਂ ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਬਾਕੀ ਜੀ ਮਾਫੀ, ਬਲੌਗ ਐਤਕੀ ਦੋ ਦਿਨ ਲੇਟ ਆਇਆ, ਸੌਰੀ ਜੀ। ਆਪਾਂ ਨੇ ਸੱਠ ਬੰਨਿਆ ਤਾਂ ਉਹ ਚੱਲ ਰਿਹਾ ਜੀ। ਅੱਜ ਪਰਸੋਂ ਲੋਡ 'ਚ ਪਾਇਆ ਤਾਂ ਤਵੀਆਂ 'ਚ, ਇਹ ਖੱਤੇ 'ਚ ਬਹੁਤ ਗਿੱਲ ਤੀ, ਅੱਜ ਵੀ ਦੇਖ ਲਓ ਕਿੰਨੀ, ਅੱਜ ਠੀਕ ਹੈ ਵੈਸੇ ਬੱਤ ਹੈ, ਜ਼ਿਆਦਾ ਗਿੱਲ ਤੀ, ਬਰਸੀਨ ਵਾਲਾ ਖੱਤਾ ਦਾ ਜੀ, ਥੋੜ੍ਹਾ ਕੁ ਦਬਦਾ ਲੱਗਿਆ ਇਹਨਾਂ ਨੂੰ। ਚਲੋ ਅੱਜ ਆਪਾਂ ਨੇ ਅੱਧੀ ਕੁ ਚੂੜੀ ਵੀ ਚੱਕਤੇ ਆ ਤੇ ਪੰਪ ਕਰਾਇਆ ਜੀ ਭੁੱਲਰ ਕੋਲ, ਤੇ ਉਹ ਭੁੱਲਰ ਨੂੰ ਫੋਨ ਕਰਿਆ ਹੋਣਾ ਇਹਨਾਂ ਨੇ, ਤਾਂ ਭੁੱਲਰ ਨੇ ਕਹਿ ਤੇ ਕਹਿੰਦਾ ਵੀ ਥੋੜ੍ਹਾ ਕੁ ਟਾਈਮਿੰਗ ਜ਼ਿਆਦਾ ਨਾ ਹੋਵੇ। ਟਾਈਮਿੰਗ ਦੇਖ ਲਓ ਕਿੰਨੀ ਕੁ ਇਹਦੀ ਖੜਕਾ ਦੜਕਾ ਹੈ, ਕਿੰਨੀ ਕੁ ਇਹਦੀ ਮਤਲਬ ਟਣਕ ਹੈ ਅੰਜਣ ਦੀ, ਦੇਖ ਲਓ ਜਮਾ ਸਲਾਂਸਰ ਬੋਲਦਾ ਨੋਰਮਲ ਹੈ। ਅਜੇ ਵੀ ਚਾਲੀ ਕੁ ਪਰਸੈਂਟ ਆਪਾਂ ਹੋਰ ਚੱਕ ਸਕਦੇ ਤੀਹ ਸੌ ਚੋਂ। ਮੈਂ ਗਰਮੀ ਕਰਕੇ ਜਮਾ ਇਹਦਾ ਜ਼ੀਰੋ ਜ਼ੀਰੋ ਬੰਨ ਕੇ ਨਾ ਸਮਾਂ ਰਿਟਾਇਰ ਤਾਂ ਫਿਰ ਵੀਹ ਕੁ ਪਰਸੈਂਟ ਚੱਕਿਆ ਤਾਂ, ਤੇ ਮਤਲਬ ਕਹਿਣਾ ਉਹਦੇ ਸੱਠ ਹੈ ਇਹਦਾ, ਉਹ ਵੀ ਚਾਹੀਦਾ ਨਾ ਸਾਨੂੰ ਹੁੰਦਾ, ਸਲੈਂਸਰ ਵੀ ਬੋਲਦਾ ਚਾਹੀਦਾ। ਪਹਿਲਾਂ ਤਾਂ ਮੱਠੀ ਜਿਹੀ ਆਵਾਜ਼ ਹੋ ਗਈ ਤੀ ਮਹਿੰਦਰੇ ਵਾਂਗ, ਫਿਰ ਥੋੜ੍ਹਾ ਕੁ ਟਾਈਮਿੰਗ ਚੱਕਿਆ ਤਾਂ ਅਸੀਂ ਇਹਦਾ ਵੀਹ ਕੁ ਪਰਸੈਂਟ, ਜਣੋ ਅਜੇ ਵੀ ਤੀਹ ਚੱਕ ਸਕਦੇ ਤੇ ਚੱਲ ਰਿਹਾ ਜੀ ਲੋ। ਤੇ ਬਾਕੀ ਮੈਂ ਇਹਨਾਂ ਨੂੰ ਕਿਹਾ ਵੀ ਜਿੱਕਣਾ ਨੋਰਮਲ ਤੁਸੀਂ ਘਰੇ ਬੰਨ੍ਹੇ ਉੱਕਣਾ ਬਾਹ ਲਓ, ਕੋਈ ਧੂੰਆਂ ਨਹੀਂ ਹੈ। ਜਦੋਂ ਸਟਾਰਟ ਕਰਦੇ ਜ਼ਿਆਦਾ ਇੱਕ ਤਾਂ ਸਪਰਿੰਗ ਪਵਾਤੇ ਜੀ, ਉਹ ਤੋਂ ਬਾਅਦ ਜਦੋਂ ਪੰਦਰਾਂ ਸੌ ਚੱਕਰ ਪਰ ਰੱਖੂਗੇ ਅਠਾਰਾਂ ਸੌ ਦੋ ਹਜ਼ਾਰ ਪਰ, ਫਿਰ ਧੂੰਆਂ ਨਹੀਂ ਜੀ ਹੈ। ਤੇ ਬਾਕੀ ਜੀ ਜਿਹੜੇ ਇਹਨਾਂ ਦੇ ਇਸ ਕਹਿਣਾ ਉਹਦੇ ਜਿਹੜੇ ਇਹ ਪਹਿਲੇ ਟਰੈਕਟਰ ਇਹਨਾਂ ਦੇ ਹੁਣ ਜਿਹੜੇ ਸੰਦ ਐ, ਤਵੀਆਂ ਹੋ ਗਈਆਂ, ਉਹ ਬੜੀਆਂ ਬੜੀਆਂ ਜੀ। ਆਹ ਦੇਖੋ ਜਿੱਕਣਾ ਹੁਣ ਦੇਖ ਦਬ ਰਿਹਾ ਨਾ, ਕਹਿੰਦੇ ਦਬ ਰਿਹਾ, ਪਰ ਦਬ ਨਹੀਂ ਰਿਹਾ, ਟਰੈਕਟਰ ਦੇ ਟਾਇਰ ਘੁੰਮ ਰਹੇ ਐ, ਥੋੜ੍ਹੀ ਕੁ ਰੇਸ ਘੱਟ ਹੋ ਜਾਂਦੀ ਹੈ ਥੋੜ੍ਹਾ ਕੁ। ਇਹ ਜਿਹੜੇ ਬੰਨ ਹੈ ਅੰਕਲ ਉਹਨੇ ਚਲਾਨੇ ਬਹੁਤ ਸਾਫ ਗੱਲ ਹੈ, ਬਹੁਤ ਘੱਟ ਚੱਕਰਾਂ ਬਾਰਾਂ ਸੌ ਤੇਰਾਂ ਸੌ ਉੱਪਰ, ਆਪਾਂ ਬੰਨੇ ਪੰਦਰਾਂ ਜਾਂ ਅਠਾਰਾਂ ਸੌ ਉੱਪਰੇ ਰੱਖਦੇ, ਫਿਰ ਟਰੈਕਟਰ ਦਾ ਥੋੜ੍ਹਾ ਕੁ ਚੱਕਰ ਵੀ ਬਣੇ ਵੇ ਰਹਿੰਦੇ, ਫਿਰ ਟਰੈਕਟਰ ਮੋਸ਼ਨ ਨਹੀਂ ਤੋੜਦਾ। ਥੋੜ੍ਹੇ ਕੁ ਬੰਨੇ ਹਿਸਾਬ ਗੱਲ ਅੰਕਲ ਉਹਨੇ, ਫਰਕ ਇਹ ਹੈ। ਬਾਕੀ ਵਾਹ ਵਾਹੀ ਬਹੁਤ ਕਰਦੇ ਆ, ਇਹੋ ਜਿਹੀ ਗੱਲ ਨਹੀਂ। ਆਹ ਦੇਖ ਲਓ ਪੂਰਾ ਪੱਟਿਆ ਪਿਆ ਖੇਤ। ਤੇ ਮੈਂ ਇਹਨਾਂ ਨੂੰ ਕਿਹਾ ਵੀ ਇੱਕ ਵਾਰ ਹੁਣ ਪਾ ਲਓ, ਕੋਈ ਨਹੀਂ। ਬਾਕੀ ਨਾ ਇਹ ਸੱਠ ਦੇ ਅੰਜਣ ਹੈ ਕੋਈ ਵੀ, ਜਿਹੜੇ ਦੋ ਹਜ਼ਾਰ ਤੋਂ ਬਾਅਦ ਹੈ, ਦਸ ਤੱਕ ਹੈ ਕੋਈ ਵੀ, ਜੇ ਅੰਜਣ ਕਰਦੇ ਨਾ ਤਾਂ ਇਹਨਾਂ ਦਾ ਪਿਸਟਨ ਹੈ ਜਿਹੜੇ ਪੰਜਾਹ ਜਾਂ ਸੌ ਘੰਟੇ ਪਰ ਚੱਲਦਾ। ਜ਼ਰੂਰ ਕਮੈਂਟ ਕਰਕੇ ਦੱਸਿਓ ਜਿਹੜੇ ਆਪਣੇ ਗੱਲ ਭਰਾ ਜੁੜੇ ਵੇ ਵੀ ਕਿੰਨਾ ਕੁ ਇਹਦਾ ਟਾਈਮਿੰਗ ਜ਼ਿਆਦਾ ਤਾਂ ਨਹੀਂ ਹੈ। ਤੁਸੀਂ ਹੁਣ ਲਾਗ ਨੂੰ ਲੰਘਿਆ ਬਾਜ ਬੂਜ। ਬਾਕੀ ਪਟਾਈ ਪੂਰੀ ਕਰੀ ਵੀ ਖੇਤ ਦੀ, ਜਿਹੜੀਆਂ ਤਵੀਆਂ ਤੀਆਂ ਉਹ ਨੌ ਨੌ ਦੀਆਂ ਪਾਈ ਤੇ ਉਦਣ ਗਿੱਲਾ ਖੇਤ ਤਾਂ ਚਲਾਇਆ ਦੋ ਘੰਟੇ, ਜਦੋਂ ਪਾੜ ਪਾੜ ਦੂਰ ਦੂਰ ਕਰ ਗਏ ਤੇ ਇਹਨੂੰ ਦੂਰ ਕਰ ਗਏ ਤੇ ਪਰਸੋਂ ਸ਼ਾਮ ਨੂੰ। ਤੇ ਬਾਕੀ ਖੇਤ ਹੈ ਪੋਲਾ ਹੁਣ ਪੂਰਾ ਹੋਇਆ ਵਾ, ਫਾਲੇ ਸਾਰੇ ਜਾ ਰਹੇ ਵਿੱਚ। ਬਾਕੀ ਇਹਦੇ ਵਾਸਤੇ ਫਾਲੇ ਤਾਂ ਕੁਛ ਵੀ ਨਹੀਂ, ਗਿਆਰਾਂ ਦੇ ਹੋਇਆ ਉਹ ਚੱਲੇ ਸ਼ਾਇਦ ਭਾਈ ਗਿਆਰਾਂ ਦੇ ਹੀ ਹੈ। ਹਾਂ ਗਿਆਰਾਂ ਹੀ ਹੈ, ਪੰਜ ਛੇ ਗਿਆਰਾਂ ਠੀਕ ਹੈ। ਆਓ ਦੇਖੋ ਐ ਐ ਲੱਗਦਾ ਇਹਨਾਂ ਨੂੰ ਵੀ ਦਬਦਾ ਖਾਨੀ, ਦਬਦਾ ਨਹੀਂ ਹੈ ਟਰੈਕਟਰ, ਥੋੜ੍ਹੀ ਰੇਸ ਏ ਬਹੁਤ ਘੱਟ ਰੱਖੀ ਵੀ, ਚੱਕਰ ਚੱਕਰ ਘੱਟ ਹੈ ਜੀ।
ਥੋੜ੍ਹੇ ਰੇਸ ਵੀ ਰੱਖਣੀ ਪੈਣੀ ਹੈ। ਮੈਨੂੰ ਚੱਕਰ ਤਾਂ ਐਂ ਲੱਗਦਾ ਵੀ ਹਜ਼ਾਰ ਬਾਰਾਂ ਸੌ ਹੀ ਹੈ, ਪੰਦਰਾਂ ਸੌ ਤਾਂ ਰੱਖੋ ਘੱਟੋ ਘੱਟ। ਅੱਜ ਕੱਲ੍ਹ ਦੇ ਮੁੰਡੇ ਜਿਹੜੇ ਉਹ ਰੱਖਦੇ ਅਠਾਰਾਂ ਸੌ ਦੋ ਹਜ਼ਾਰ ਪਰ ਬੰਨੇ ਉਹ। ਹੁਣ ਦੇਖੋ ਜਗ੍ਹਾ ਬਹੁਤ ਘੱਟ ਹੈ, ਟਰੈਕਟਰ ਨੇ ਮੁੜਨਾ ਵੀ ਅੱਗੇ ਡੋਲ ਆ ਗਈ ਤੇ ਫਾਲੇ ਵੀ ਪੂਰੇ ਲੱਗੇ ਵੇ, ਫਿਰ ਇਹਨੇ ਦਬਣਾ ਉੱਧਰ ਰੇਸ ਵੀ ਨਹੀਂ ਵਧਾ ਰਹੇ, ਰੇਸ ਉੱਥੇ ਹੀ ਖੜ੍ਹੀ ਹੈ। ਉਹਦੇ ਹਾਂ ਰੇਸ ਜਮਾਂ ਘੱਟ ਹੈ। ਬਾਕੀ ਜੂੰ ਜੂੰ ਆਪਾਂ ਨੇ ਸੌ ਘੰਟੇ ਬਾਅਦ ਇੱਕ ਸਰਵਿਸ ਕਰਨੀ, ਡੇਢ ਸੌ ਬਾਅਦ ਉਹਦੇ 'ਚ ਇੱਕ ਵਾਰ ਟੈਪਟਾ ਵੀ ਕਰ ਦੂੰ, ਉਹ ਤੋਂ ਬਾਅਦ ਇੰਨੇ ਨੂੰ ਗ੍ਰਿਪ ਵੀ ਬਣ ਜਾਣੀ ਪਿਸਟਨਾਂ ਦੀ, ਕਾਰਬਨ ਜੰਮ ਕੇ ਫਿਰ ਸਹੀ ਹੋ ਜਾਣਾ ਜੀ ਟਰੈਕਟਰ ਨੇ। ਹੁਣ ਦਈ ਮਾੜੀ ਰੇਸ, ਹਾਂ ਹੁਣ ਹੁਣ ਦਈ ਰੇਸ। ਆਪਾਂ ਨੇ ਅੱਜ ਅੱਧੀ ਚੂੜੀ ਵਧਾ ਵੀ ਦਿਆ ਤੇਲ। ਤੇ ਚਲੋ ਠੀਕ ਹੈ ਜੀ, ਇਹ ਦਿਆ ਤੁਹਾਨੂੰ ਚਾਰ ਕੁ ਮਿੰਟ ਦਾ ਬਲੌਗ। ਕਈ ਆਪਣੇ ਸਬਸਕ੍ਰਾਈਬਰ ਕਹੀ ਜਾਂਦੇ ਬਲੌਗ ਦਿੰਦੇ ਨਹੀਂ ਟਰੈਕਟਰ ਦਾ। ਕਈ ਵਾਰ ਇਕੱਲਾ ਹੁੰਨਾ ਜੀ ਮੈਂ, ਫਿਰ ਸਾਰੇ ਦਿਨ 'ਚ ਜਿਹੜੇ ਦੋ ਤਿੰਨ ਆਏ ਵੇ ਉਹ ਕੰਮ ਨਿਬੇੜ ਕੇ ਵੀ ਦੇਣਾ ਸ਼ਾਮ ਤੱਕ। ਕੁਛ ਲਾਈਟ ਨਹੀਂ ਹੁੰਦੀ ਦੁਕਾਨ 'ਤੇ, ਗਰਮੀ ਹੈ, ਮੱਤ ਮਾਰੀ ਵੀ ਹੁੰਦੀ ਹੈ, ਤਾਂ ਕਰਕੇ ਜੀ ਆਪਾਂ ਕਈ ਵਾਰ ਭੁੱਲ ਜਾਂਦੇ ਬਲੌਗ ਦੇਣਾ। ਕੋਈ ਨਹੀਂ, ਦੇ ਦਿਆ ਕਰੂੰਗੇ ਜੀ। ਤੇ ਬਾਕੀ ਏਰੀਆ ਦੇਖੋ ਜੀ, ਪਿੰਡ ਫਾਂਟੋਂ ਆ ਹੈਂ ਜੀ, ਖੇਤ ਆ ਜੀ, ਖੇਤਾਂ 'ਚ ਤਾਂ ਖੜ੍ਹ ਕੇ ਨਜ਼ਾਰਾ ਹੀ ਹੋਰ ਹੁੰਦਾ, ਫੀਲਿੰਗ ਹੀ ਹੋਰ ਆਉਂਦੀ ਐਨ। ਹੁਣ ਹੁਣ ਜੀ ਹਵਾ ਨਹੀਂ ਹੈ, ਗੁੰਮ ਹੈ ਜਮਾਂ। ਜੇ ਹਵਾ ਹੁੰਦੀ ਨਾ ਬਹੁਤ ਨਜ਼ਾਰਾ ਆਉਣਾ ਤਾਂ। ਚਾਰੇ ਪਾਸੇ ਪਾਣੀ ਦੇ ਹੋਏ ਵੇ, ਕਣਕ ਦੀਆਂ ਫਸਲਾਂ ਵੱਢ ਹੋ ਗਈਆਂ, ਜਿਹੜੇ ਵੱਢ ਹੈ ਕਣਕ ਵਾਲੇ ਉਹਨਾਂ ਨੂੰ ਪਾਣੀ ਦੇ ਹੋਏ ਵੇ, ਠੰਡੀ ਹਵਾ ਚੱਲਦੀ ਫਿਰ। ਤਾਂ ਕਰਕੇ ਅੱਜ ਹਵਾ ਹੀ ਨਹੀਂ ਹੈ, ਬੰਦ ਹੈ ਅੱਜ ਹਵਾ, ਪ੍ਰਮਾਤਮਾ ਗੁੰਮ ਜਾ ਹੋਇਆ ਵਾ ਮੌਸਮ, ਐਂ ਲੱਗਦਾ ਸਾਰ ਜਿਕਣਾ ਹਨੇਰੀ ਨੂਰੀ ਦਾ ਬੱਦਲ ਕੱਢੂਗਾ ਫੇਰ। ਤੇ ਚਲੋ ਠੀਕ ਹੈ ਜੀ, ਆਪਣਾ ਬਲੌਗ ਫਿਰ ਇੱਥੇ ਤੱਕ ਤਾਂ ਮਿਲਦੇ ਹਾਂ ਜੀ ਕਿਸੇ ਅਗਲੇ ਬਲੌਗ ਵਿੱਚ, ਜਦ ਤੱਕ ਸਾਨੂੰ ਦਿਓ ਆਗਿਆ, ਸਤਿ ਸ੍ਰੀ ਅਕਾਲ ਜੀ।